ਸੈਂਸਰ, ਜਿਹੜਾ ਸੈਂਸਰ ਟੈਗ ਆਪਾਂ ਜਾਂ ਕਾਲਰ ਆਈਡੀ ਕਹਿ ਦਿੰਦੇ ਆ।
ਜੀ ਸਰ।
ਸੋ ਇਹਦਾ ਕਿਸਾਨਾਂ ਨੂੰ ਸਭ ਤੋਂ ਵੱਡਾ ਫਾਇਦਾ ਕੀ ਹੈ?
ਜੋ ਆਪਣੇ ਟੈਗ ਜੋ ਆਪਾਂ ਲਾਉਂਦੇ ਹਾਂ ਸੈਂਸਰ ਪਸ਼ੂਆਂ ਦੇ ਜੀ, ਉਹ ਪਸ਼ੂ ਦਾ 24 ਘੰਟੇ ਉਹਦੀ ਜਗਾਲੀ ਨੋਟ ਕਰਦਾ ਵੀ ਪਸ਼ੂ ਨੇ ਕਿੰਨੇ ਮਿੰਟ ਜਗਾਲੀ ਕੀਤੀ ਜੀ। ਹਰ 2-2 ਘੰਟਿਆਂ ਬਾਅਦ ਆਪਾਂ ਨੂੰ ਰਿਪੋਰਟ ਦਿੰਦਾ ਰਹਿੰਦਾ। ਤਾਂ ਇਹ ਜਿਹੜਾ ਆਪਣਾ ਸਿਸਟਮ ਹੈ, ਇਹ ਤੁਹਾਨੂੰ ਇਹ ਵੀ ਦੱਸੂਗਾ ਵੀ ਆਪਾਂ AI ਕਿੰਨੇ ਵਜੇ ਕਰਨੀ ਹੈ, ਟੀਕਾ ਕਿੰਨੇ ਵਜੇ ਭਰਨਾ, ਤਾਂ ਕਿ ਆਪਾਂ ਨੂੰ ਵੱਧ ਰਿਜ਼ਲਟ ਮਿਲਣ ਜੀ। ਨਾਰਮਲੀ ਕੀ ਹੁੰਦਾ ਵੀ ਪਸ਼ੂ ਅਚਾਨਕ ਬਿਮਾਰ ਹੋਣ ਦੀ ਬਜਾਏ ਹੌਲੀ ਹੌਲੀ ਉਹਨੂੰ ਸਲੋਅ ਕਰਦਾ ਅਤੇ ਇੱਕ ਪੁਆਇੰਟ 'ਤੇ ਜਾ ਕੇ ਉਹ ਜਗਾਲੀ ਬੰਦ ਕਰਦਾ।
ਠੀਕ ਹੈ।
ਕਿਸਾਨ ਨੂੰ ਉਦੋਂ ਪਤਾ ਲੱਗਦਾ ਜਦੋਂ ਜਗਾਲੀ ਬੰਦ ਹੋ ਜਾਂਦੀ ਹੈ, ਯਾਨੀ ਕਿ ਪਸ਼ੂ ਨੂੰ ਬਹੁਤ ਜ਼ਿਆਦਾ ਬਿਮਾਰ ਹੋਣ ਤੋਂ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਜੂਗਾ, ਤਾਂ ਦਵਾਈ ਦਾ ਖਰਚਾ ਵੀ ਘੱਟ ਹੋਊਗਾ ਅਤੇ ਪਸ਼ੂ ਦਾ ਦੁੱਧ ਵੀ ਘੱਟ ਘੱਟ ਹੋਊਗਾ, ਕਿਉਂਕਿ ਜੇ ਬਿਲਕੁਲ ਜ਼ੀਰੋ 'ਤੇ ਜਾ ਕੇ ਆਪਾਂ ਟਰੀਟਮੈਂਟ ਸ਼ੁਰੂ ਕਰਾਂਗੇ, ਫਿਰ ਐਨੀਮਲ ਉੱਥੇ ਆਉਂਦਾ ਹੀ ਨਹੀਂ।
ਸੋ ਦੂਜੀ ਗੱਲ ਤੁਸੀਂ ਕਹੀ ਹੈਗੀ ਕਿ ਪਸ਼ੂ ਖੁੱਲ੍ਹਾ ਹੋਣਾ ਚਾਹੀਦਾ ਹੈ, ਪਰ ਅਸੀਂ ਦੇਖਦੇ ਹਾਂ ਵੀ ਜਿਹਦੇ ਕੋਲ ਪੰਜ ਪਸ਼ੂ ਹੈ ਉਹਦੇ ਕੋਲ ਜਗ੍ਹਾ ਵੀ ਘੱਟ ਹੋਊਗੀ ਜਾਂ ਆਪਦੇ ਪਸ਼ੂ ਨੇ ਖੁੱਲ੍ਹਾ ਨਹੀਂ ਰੱਖ ਸਕਦਾ।
ਹਾਂਜੀ ਜੀ, ਬਿਲਕੁਲ ਜੀ। ਜੀ।
ਸੋ ਉੱਥੇ ਕਿੰਨੇ ਕੁ ਪਰਸੈਂਟ ਇਹਦੀ ਜਿਹੜੀ ਰਿਪੋਰਟ ਹੈਗੀ ਆ ਫਰਕ ਪਾਉਂਦੀ ਹੈ? ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦਾ ਸਾਡਾ ਵਿਸ਼ਾ ਹੈਗਾ ਪਸ਼ੂਆਂ ਦੀ ਜਿਹੜੀ ਰੋਜ਼ਾਨਾ ਦਿਨਚਰਿਆ ਹੈਗੀ ਹੈ, ਪਸ਼ੂ ਕੀ ਖੁਰਾਕ ਖਾ ਕੇ ਜੁਗਾਲੀ ਕਿੰਨੀ ਕਰ ਰਿਹਾ ਹੈ, ਪਸ਼ੂ ਤੁਹਾਡਾ ਹੀਟ ਦੇ ਵਿੱਚੋਂ ਕਦੋਂ ਆਉਂਦਾ ਹੈਗਾ। ਸੋ ਸਾਰਾ ਕੁਝ ਟੈਕਨੋਲੋਜੀ ਦੇ ਰਾਹੀਂ ਤੁਸੀਂ ਕਿਵੇਂ ਆਪਦੇ ਫੋਨ ਦੇ ਵਿੱਚ ਦੇਖ ਸਕਦੇ ਹੋ, ਕਿਵੇਂ ਪਤਾ ਕਰ ਸਕਦੇ ਹੋ ਪਸ਼ੂ ਨੂੰ ਬਿਨਾਂ ਹੱਥ ਲਗਾਏ ਕਿ ਪਸ਼ੂ ਤੁਹਾਡਾ ਅੱਜ ਇਸ ਬਿਮਾਰੀ ਨਾਲ ਪ੍ਰਭਾਵਿਤ ਹੈ ਜਾਂ ਅੱਜ ਹੀਟ ਦੇ ਵਿੱਚ ਆਇਆ ਹੈ ਜਾਂ ਕਦੋਂ ਉਹਨੂੰ AI ਕਰਨ ਦੀ ਲੋੜ ਹੈ। ਸੋ ਇਹ ਸਾਰੇ ਵਿਸ਼ੇ ਤੇ ਚਰਚਾ ਪਾਉਣ ਲਈ ਸਾਡੇ ਨਾਲ ਨੇ ਹਰਦੀਪ ਜੀ। ਹਰਦੀਪ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਜੀ।
ਸੋ ਹਰਦੀਪ ਜੀ, ਆਪਾਂ ਗੱਲ ਕੀਤੀ ਆ ਪਸ਼ੂਆਂ ਦੀ ਰੋਜ਼ਾਨਾ ਦਿਨਚਰਿਆ ਬਾਰੇ, ਸੋ ਤੋਂ ਆਪਾਂ ਕੀ ਅੰਦਾਜ਼ਾ ਲਾ ਸਕਦੇ ਹਾਂ?
ਜੀ। ਜੋ ਸਾਡਾ ਪ੍ਰੋਡਕਟ ਹੈ ਜੀ ਜੀਓ ਦਾ, ਜੋ ਸਮਾਰਟ ਟੈਗ ਕਹਿੰਦੇ ਨੇ ਆਪਾਂ, ਸੈਂਸਰ ਜੋ ਗਲੇ 'ਚ ਲੱਗਦੇ ਨੇ ਜੀ। ਦਿਨਚਰਿਆ ਦਾ ਬੇਸਿਕਲੀ ਇਹ ਹੁੰਦਾ ਵੀ ਪਸ਼ੂ ਨੇ ਆਪਣੇ ਨੇ ਖਾਧਾ, ਦੁੱਧ ਦਿੱਤਾ, ਕੋਈ ਬਿਮਾਰ ਤਾਂ ਨਹੀਂ ਜਾਂ ਹੀਟ 'ਚ, ਇਹ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਜਾਣਕਾਰੀ ਦੀ ਲੋੜ ਹੁੰਦੀ ਹੈ। ਜੋ ਆਪਣੇ ਟੈਗ ਜੋ ਆਪਾਂ ਲਾਉਂਦੇ ਹਾਂ ਸੈਂਸਰ ਪਸ਼ੂਆਂ ਦੇ ਜੀ, ਉਹ ਪਸ਼ੂ ਦਾ 24 ਘੰਟੇ ਉਹਦੀ ਜਗਾਲੀ ਨੋਟ ਕਰਦਾ ਵੀ ਪਸ਼ੂ ਨੇ ਕਿੰਨੇ ਮਿੰਟ ਜਗਾਲੀ ਕੀਤੀ ਜੀ। ਹਰ 2-2 ਘੰਟਿਆਂ ਬਾਅਦ ਆਪਾਂ ਨੂੰ ਰਿਪੋਰਟ ਦਿੰਦਾ ਰਹਿੰਦਾ ਅਤੇ ਫਿਰ ਉਸ ਨੂੰ ਕੰਪੇਅਰ ਕਰਦਾ ਵੀ ਉਹਨੇ ਕੱਲ੍ਹ ਜਾਂ ਪਿਛਲੇ ਹਫਤੇ ਜਾਂ ਉਹ ਐਵਰੇਜ ਜਿੰਨੀ ਕਰਦਾ ਸੀ ਜਗਾਲੀ, ਅੱਜ ਉਨੀ ਕਰੀ ਜਾਂ ਨਹੀਂ ਕਰੀ।
ਹੂੰ।
ਜੇ ਉਹਨੇ ਘੱਟ ਕਰੀ ਤਾਂ ਆਪਣੇ ਫੋਨ 'ਤੇ ਅਲਰਟ ਆ ਜਾਂਦਾ ਐਪ ਦੇ ਵਿੱਚ ਵੀ ਤੁਹਾਡਾ ਇਹ ਐਨੀਮਲ ਹੈ, ਇਹਨੇ ਜਗਾਲੀ ਘੱਟ ਕਰੀ ਹੈ, ਇਹਨੂੰ ਧਿਆਨ ਦੇਣ ਦੀ ਲੋੜ ਹੈ, ਇਹਨੂੰ ਜਾ ਕੇ ਚੈੱਕ ਕਰੋ।
ਠੀਕ ਹੈ।
ਤਾਂ ਕਿਸਾਨ ਜਾ ਕੇ ਆਪਦੇ ਪਸ਼ੂ ਨੂੰ ਚੈੱਕ ਕਰ ਸਕਦਾ ਵੀ ਉਹਨੂੰ ਕੀ ਪ੍ਰੋਬਲਮ ਹੈ।
ਹੂੰ।
ਦੂਜਾ, ਜਦੋਂ ਆਪਣਾ ਕੋਈ ਪਸ਼ੂ ਹੀਟ ਦੇ ਵਿੱਚ ਆਉਂਦਾ ਜੀ, ਉਸ ਟਾਈਮ ਹੀਟ ਦੇ ਵਿੱਚ ਆਉਣ ਦੇ ਟਾਈਮ ਕਈ ਵਾਰ ਇਹ ਹੁੰਦਾ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੇ ਪਸ਼ੂ ਹੀਟ 'ਚ ਨੇ, ਜਾਂ ਪਸ਼ੂ ਸ਼ਾਮ ਨੂੰ ਹੀਟ 'ਚ ਆਇਆ, 8-9 ਵਜੇ ਆਪਾਂ ਸੋ ਗਏ, ਸਵੇਰੇ 4-5 ਵਜੇ ਤੱਕ ਉਹਦੀ ਹੀਟ ਹੈ ਜੋ ਘੱਟ ਗਈ, ਤਾਂ ਆਪਾਂ ਨੂੰ ਨਹੀਂ ਪ੍ਰੋਪਰ ਜੱਜਮੈਂਟ ਹੁੰਦੀ ਵੀ ਪਸ਼ੂ ਕਦੋਂ ਹੀਟ 'ਚ ਆਇਆ, ਕਦੋਂ ਚਲਾ ਗਿਆ।
ਹੂੰ ਹੂੰ ਹੂੰ
ਜਾਂ ਆਪਾਂ ਨੂੰ ਟਾਈਮ ਦਾ ਨਹੀਂ ਪਤਾ ਹੁੰਦਾ ਵੀ ਆਪਣਾ ਜੋ ਪਸ਼ੂ ਦਾ ਟਾਈਮ ਆਪਾਂ AI ਕਿੰਨੇ ਵਜੇ ਕਰਨੀ ਹੈ, ਉਹਦਾ ਪ੍ਰੋਪਰ ਜੱਜਮੈਂਟ ਨਹੀਂ ਹੁੰਦੀ, ਆਪਾਂ ਅੱਗੇ ਪਿੱਛੇ ਕਰਵਾ ਦਿੰਦੇ ਹਾਂ, ਪਸ਼ੂ ਰਹਿੰਦਾ ਨਹੀਂ, ਕੰਸੈਪਸ਼ਨ ਰੇਟ ਘੱਟ ਜਾਂਦਾ।
ਹੂੰ ਠੀਕ ਹੈ
ਤਾਂ ਇਹ ਜਿਹੜਾ ਆਪਣਾ ਸਿਸਟਮ ਹੈ, ਇਹ ਤੁਹਾਨੂੰ ਇਹ ਵੀ ਦੱਸੂਗਾ ਵੀ ਆਪਾਂ AI ਕਿੰਨੇ ਵਜੇ ਕਰਨੀ ਹੈ, ਟੀਕਾ ਕਿੰਨੇ ਵਜੇ ਭਰਨਾ, ਤਾਂ ਕਿ ਆਪਾਂ ਨੂੰ ਵੱਧ ਰਿਜ਼ਲਟ ਮਿਲਣ ਜੀ। ਤਾਂ ਇਹ ਦੋ ਬੇਸਿਕ ਮਤਲਬ ਮੇਨ ਚੀਜ਼ਾਂ ਨੇ ਜਿਹਦੀ ਫਾਰਮਰ ਨੂੰ ਲੋੜ ਹੈ ਅਤੇ ਆਪਣਾ ਜੋ ਪ੍ਰੋਡਕਟ ਹੈ ਇਸ ਨੂੰ ਪ੍ਰੋਵਾਈਡ ਕਰਵਾਉਂਦਾ ਜੀ।
ਜੀ। ਸੋ ਹਰਦੀਪ ਜੀ, ਆਪਾਂ ਇਹਦੇ ਬਾਰੇ ਗੰਭੀਰ ਚਰਚਾ ਕਰਾਂਗੇ, ਪੂਰਾ ਦੱਸਾਂਗੇ ਕਿਸਾਨ ਵੀਰੋ ਕਿਵੇਂ ਤੁਸੀਂ ਮਤਲਬ ਯੂਜ਼ ਕਰ ਸਕਦੇ ਹੋ, ਕੀ ਹੈਗਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਵੀ ਇਹ ਜਿਹੜੀ ਤਕਨੀਕ ਹੈਗੀ ਹੈ ਕਿੱਥੇ ਦੀ ਤਕਨੀਕ ਹੈ ਤੇ ਤੁਸੀਂ ਕਿੰਨੇ ਸਮੇਂ ਤੋਂ ਇਸ ਲਾਈਨ ਦੇ ਵਿੱਚ ਕੰਮ ਕਰ ਰਹੇ ਹੋ?
ਜੀ, ਜੋ ਮੈਂ ਆਪਦੀ ਪਰਸਨਲੀ ਗੱਲ ਕਰਾਂ ਜੀ, ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ ਇਸ ਫੀਲਡ ਦੇ ਵਿੱਚ ਕੰਮ ਕਰਦੇ ਨੂੰ।
ਜੀ।
ਰਿਲਾਇੰਸ ਦੇ ਨਾਲ ਜੀਓ ਦਾ ਜੋ ਪ੍ਰੋਡਕਟ ਇਹ ਅਸੀਂ ਤਿਆਰ ਕਰਵਾਏ, 2018 'ਚ ਇਹਦੀ ਵਰਕਿੰਗ ਸ਼ੁਰੂ ਹੋਈ ਸੀ।
ਹੂੰ
5 ਸਾਲ ਇਸ 'ਤੇ ਲੱਗੇ ਪ੍ਰੋਡਕਟ ਨੂੰ ਡਿਵੈਲਪ ਹੋਣ ਦੇ ਵਿੱਚ। 2023 ਜੁਲਾਈ ਦੇ ਵਿੱਚ ਆਪਾਂ ਇਸ ਨੂੰ ਸੇਲ ਵਾਸਤੇ ਮਾਰਕੀਟ ਦੇ ਵਿੱਚ ਲਾਂਚ ਕੀਤਾ ਸੀਗਾ ਅਤੇ ਹੁਣ ਤਕਰੀਬਨ 2 ਸਾਲ ਤੋਂ ਉੱਪਰ ਹੋ ਗਏ ਜੀ।
ਠੀਕ ਹੈ। ਹੂੰ
ਅਤੇ ਪੰਜਾਬ ਦੇ ਵਿੱਚ ਤਕਰੀਬਨ 100 ਦੇ ਕਰੀਬ ਫਾਰਮਰ, 100 ਤੋਂ ਉੱਪਰ ਹੀ ਨੇ ਜੀ, ਜੋ ਆਲਰੇਡੀ ਇਹਨੂੰ ਯੂਜ਼ ਕਰ ਰਹੇ ਨੇ, ਅਤੇ ਹੋਰ ਵੀ ਦਿਨ ਪਰ ਦਿਨ ਮਤਲਬ ਫਾਰਮਰਾਂ 'ਚ ਵਾਧਾ ਹੁੰਦਾ ਜਾ ਰਿਹਾ ਜੋ ਇਹਨੂੰ ਯੂਜ਼ ਕਰ ਰਹੇ ਨੇ, ਕਿਉਂਕਿ ਇਹ ਸਮੇਂ ਦੀ ਲੋੜ ਬਣ ਚੁੱਕੀ ਹੈ ਜੀ।
ਹੂੰ ਠੀਕ ਹੈ।
ਜੀ।
ਸੋ ਇਹ ਤੁਸੀਂ 20 ਸਾਲ ਦਾ ਤਜਰਬਾ ਦੱਸਿਆ ਆਪਦਾ, ਕਿਹੜਾ ਕਿਹੜਾ ਤੁਸੀਂ ਪੰਜਾਬ ਦੇ ਵਿੱਚ ਹੀ ਕੰਮ ਕਰ ਰਹੇ ਹੋ ਜਾਂ ਮਤਲਬ ਹੋਰ ਵੀ ਸਟੇਟਾਂ ਦੇ ਵਿੱਚ ਕੰਮ ਹੈਗਾ ਤੁਹਾਡਾ?
ਜੀ। ਅਸੀਂ ਜੋ ਮਤਲਬ ਸਟਾਰਟਿੰਗ ਦੇ ਵਿੱਚ ਕੰਮ ਕੀਤਾ ਸੀ, ਉਹ ਜੋਬ ਤੋਂ ਸਟਾਰਟ ਕੀਤਾ ਸੀ ਜੀ।
ਹੂੰ
ਮੈਕਰੋ dairy ਲੁਧਿਆਣੇ ਬਹੁਤ ਵੱਡੀ dairy ਹੈ ਜੀ ਪੰਜਾਬ ਦੀ, ਸਟਾਰਟਿੰਗ ਉੱਥੋਂ ਕੀਤੀ ਸੀਗੀ।
ਹੂੰ
ਉਸ ਤੋਂ ਪਹਿਲਾਂ ਵੀ ਥੋੜ੍ਹਾ ਬਹੁਤ ਕਰਦੇ ਸੀ, ਪਰ ਬੜਾ ਜੋ ਮੇਜਰ ਕੰਮ ਸੀ ਉੱਥੇ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਅਲੱਗ-ਅਲੱਗ ਫਾਰਮਾਂ 'ਤੇ ਕਰਕੇ ਫਿਰ ਅਸੀਂ ਐਨੀਮਲ ਟਰੇਡਿੰਗ ਦਾ ਕੰਮ ਕੀਤਾ, ਆਲ ਓਵਰ ਇੰਡੀਆ ਸਪਲਾਈ ਦਾ ਐਨੀਮਲ ਦਾ ਜੀ।
ਹੂੰ
ਉਸ ਤੋਂ ਬਾਅਦ dairy ਫਾਰਮਸ 'ਤੇ ਮਤਲਬ ਕਈ ਫਾਰਮਸ ਇੱਦਾਂ ਦੇ ਸੀਗੇ ਜੋ ਬਹੁਤ ਮੋਟੀ ਇਨਵੈਸਟਮੈਂਟ ਲਾ ਕੇ ਲੋਸ ਦੇ ਵਿੱਚ ਚੱਲ ਰਹੇ ਸੀਗੇ, ਕਿਉਂਕਿ ਸਾਨੂੰ ਐਕਸਪੀਰੀਅੰਸ ਸੀ, ਫਾਰਮਰ ਟੱਚ ਸੀਗੇ।
ਹੂੰ
ਫਿਰ ਉਹ ਕਹਿੰਦੇ ਸੀ ਵੀ ਸਾਨੂੰ ਤੁਸੀਂ ਹੈਲਪ ਕਰੋ ਵੀ ਅਸੀਂ ਕਿੱਦਾਂ ਇਹਨੂੰ ਪ੍ਰੋਫਿਟ 'ਚ ਲੈ ਕੇ ਆ ਸਕਦੇ ਹਾਂ।
ਠੀਕ ਹੈ।
ਤਾਂ ਫਿਰ ਅਸੀਂ ਆਲ ਓਵਰ ਇੰਡੀਆ ਕਈ ਸਟੇਟਸ ਦੇ ਵਿੱਚ ਕੰਮ ਕੀਤਾ, ਬਹੁਤ ਸਾਰੇ ਫਾਰਮਰ ਨੇ ਜਿਨ੍ਹਾਂ ਦੀ ਹੈਲਪ ਕੀਤੀ।
ਹੂੰ
ਅਤੇ ਉਸ ਤੋਂ ਬਾਅਦ ਜੀਓ ਦੇ ਨਾਲ ਹੁਣ ਅਸੀਂ ਕਰ ਰਹੇ ਹਾਂ ਕੰਮ, ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਕੰਮ ਨੇ ਜੀ ਜੋ ਅਸੀਂ ਕੀਤੇ ਨੇ। dairy farming ਦੇ ਰਿਲੇਟਿਡ ਹੀ ਸਾਰੇ ਕੰਮ ਨੇ, ਕਿਸਾਨੀ ਦੇ ਰਿਲੇਟਿਡ ਹੀ ਸਾਰੇ ਕੰਮ ਕੀਤੇ ਨੇ।
ਠੀਕ ਹੈ ਜੀ। ਸੋ ਆਪਾਂ ਹੁਣ ਹਰਦੀਪ ਜੀ ਗੱਲ ਕਰ ਲਈਏ ਟੈਗ ਬਾਰੇ, ਸੈਂਸਰ ਜਿਹੜਾ ਸੈਂਸਰ ਟੈਗ ਆਪਾਂ ਜਾਂ ਕਾਲਰ ਆਈਡੀ ਕਹਿ ਦਿੰਦੇ ਆ।
ਜੀ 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 ਸਰ।
ਸੋ ਇਹਦਾ ਕਿਸਾਨਾਂ ਨੂੰ ਸਭ ਤੋਂ ਵੱਡਾ ਫਾਇਦਾ ਕੀ ਹੈ?
ਦੇਖੋ, ਇਹ ਹੁੰਦਾ ਵੀਰ ਜੀ, ਮੰਨ ਲਓ ਨੋਰਮਲ ਜਦੋਂ ਆਪਣਾ ਪਸ਼ੂ ਬਿਮਾਰ ਹੁੰਦਾ, ਹੁਣ ਜੇ ਆਪਾਂ ਇੱਕ ਕਿਸਾਨ 'ਤੇ ਲਾਈਏ ਵੀ ਉਹਨੇ ਗਾਵਾਂ ਮੱਝਾਂ ਰੱਖੀਆਂ ਨੇ ਅਤੇ ਉਹ ਜਾ ਕੇ ਦੇਖੂਗਾ ਵੀ ਮੇਰਾ ਪਸ਼ੂ ਬਿਮਾਰ ਹੈ, ਤਾਂ ਨੋਰਮਲੀ ਕੀ ਹੁੰਦਾ, ਜਦੋਂ ਪਸ਼ੂ ਚਾਰਾ ਛੱਡ ਦਿੰਦਾ ਅਤੇ ਜੁਗਾਲੀ ਬੰਦ ਕਰ ਦਿੰਦਾ, ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਇਹ ਪਸ਼ੂ ਬਿਮਾਰ ਹੋ ਗਿਆ।
ਹੂੰ ਹੂੰ ਹੂੰ
ਨਾਰਮਲੀ ਕੀ ਹੁੰਦਾ ਜਦੋਂ ਆਪਾਂ ਦੇਖੀਏ ਵੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ ਵੀ ਮੰਨ ਲਓ ਇੱਕ ਗਾਂ ਆਪਣੀ ਐਵਰੇਜ 500 ਤੋਂ 600 ਮਿੰਟ ਜੁਗਾਲੀ ਕਰ ਰਹੀ ਹੈ 24 ਘੰਟਿਆਂ ਦੇ ਵਿੱਚ।
ਠੀਕ ਹੈ।
ਨਾਰਮਲੀ ਕੀ ਹੁੰਦਾ ਵੀ ਪਸ਼ੂ ਅਚਾਨਕ ਬਿਮਾਰ ਹੋਣ ਦੀ ਬਜਾਏ ਹੌਲੀ ਹੌਲੀ ਉਹਨੂੰ ਸਲੋਅ ਕਰਦਾ ਅਤੇ ਇੱਕ ਪੁਆਇੰਟ 'ਤੇ ਜਾ ਕੇ ਉਹ ਜੁਗਾਲੀ ਬੰਦ ਕਰਦਾ।
ਠੀਕ ਹੈ।
ਕਿਸਾਨ ਨੂੰ ਉਦੋਂ ਪਤਾ ਲੱਗਦਾ ਜਦੋਂ ਜੁਗਾਲੀ ਬੰਦ ਹੋ ਜਾਂਦੀ ਹੈ।
ਹੂੰ
ਪਰ ਜਦੋਂ ਮੰਨ ਲਓ 500 ਮਿੰਟ ਤੋਂ 400 ਮਿੰਟ 'ਤੇ ਆ ਗਿਆ ਤਾਂ ਐਪ ਨੇ ਤੁਹਾਨੂੰ ਉਸੇ ਟਾਈਮ ਦੱਸ ਦੇਣਾ ਵੀ ਇਹਨੇ ਜੁਗਾਲੀ ਘਟਾਤੀ, ਯਾਨੀ ਕਿ ਪਸ਼ੂ ਨੂੰ ਬਹੁਤ ਜ਼ਿਆਦਾ ਬਿਮਾਰ ਹੋਣ ਤੋਂ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਜਾਊਗਾ, ਤਾਂ ਦਵਾਈ ਦਾ ਖਰਚਾ ਵੀ ਘੱਟ ਹੋਊਗਾ ਅਤੇ ਪਸ਼ੂ ਦਾ ਦੁੱਧ ਵੀ ਘੱਟ ਘੱਟ ਹੋਊਗਾ, ਕਿਉਂਕਿ ਜੇ ਬਿਲਕੁਲ ਜ਼ੀਰੋ 'ਤੇ ਜਾ ਕੇ ਆਪਾਂ ਟਰੀਟਮੈਂਟ ਸ਼ੁਰੂ ਕਰਾਂਗੇ ਫਿਰ ਐਨੀਮਲ ਉੱਥੇ ਆਉਂਦਾ ਹੀ ਨਹੀਂ।
ਹੂੰ
ਪਰ ਜੋ ਇਹ ਐਪ ਹੈ, ਇਹ ਕਿਉਂਕਿ ਇਹ ਇੱਕ ਕੈਲਕੂਲੇਟ ਕਰਕੇ ਤੁਹਾਨੂੰ ਦੱਸ ਦਿੰਦੀ ਹੈ, ਤਾਂ ਤੁਹਾਡਾ ਐਨੀਮਲ ਜਦੋਂ ਥੋੜ੍ਹਾ ਜਿਹਾ ਵੀ ਬਿਮਾਰ ਹੋਇਆ ਤਾਂ ਤੁਸੀਂ ਉਸੇ ਟਾਈਮ ਟਰੀਟਮੈਂਟ ਕਰਕੇ ਦਵਾਈਆਂ ਦਾ ਖਰਚਾ ਵੀ ਬਚਾ ਸਕਦੇ ਹੋ ਅਤੇ ਪਸ਼ੂ ਦੀ ਸਿਹਤ ਵੀ ਖਰਾਬ ਹੋਣ ਤੋਂ ਬਚਾ ਸਕਦੇ ਹੋ ਜੀ।
ਬਿਲਕੁਲ ਬਿਲਕੁਲ।
ਤਾਂ ਇਹ ਇਹਦਾ ਮੇਜਰ ਫਾਇਦਾ ਜੀ। ਉਸ ਤੋਂ ਬਾਅਦ ਪਸ਼ੂ ਦਾ ਹੀਟ ਵਾਲਾ ਜੋ ਸੀਗਾ ਕਿ ਕਈ ਵਾਰ ਪਸ਼ੂ ਹੀਟ 'ਚ ਆਉਂਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ, ਟਾਈਮ ਦਾ ਪਤਾ ਨਹੀਂ ਲੱਗਦਾ।
ਹੂੰ
ਤਾਂ ਜੇ ਮੰਨ ਲਓ ਇੱਕ ਗਾਂ ਦਾ ਇੱਕ ਮਹੀਨਾ ਜਾਂ ਡੇਢ ਮਹੀਨਾ ਵੀ ਲੇਟ ਹੋ ਗਈ, ਉਹਨੇ ਸਾਲ 'ਚ ਸੂਆ ਨਾ ਦਿੱਤਾ, 15 ਮਹੀਨਿਆਂ 'ਚ 14 'ਚ ਦਿੱਤਾ, ਤਾਂ ਉਹਦਾ ਲੈਕਟੇਸ਼ਨ ਦਾ ਮੰਨ ਕੇ ਚੱਲੋ ਵੀ ਪੂਰੇ ਸੂਏ ਦਾ 500 ਤੋਂ 1000 ਲੀਟਰ ਦੁੱਧ ਵੀ ਘੱਟ ਹੋ ਗਿਆ, ਤਾਂ 20 ਤੋਂ 40 ਹਜ਼ਾਰ ਰੁਪਏ ਦਾ ਉਹਨੂੰ ਲੋਸ ਹੈ ਜੇ ਪਸ਼ੂ ਇੱਕ ਡੇਢ ਮਹੀਨਾ ਵੀ ਵੱਧ ਲੈ ਲੈਂਦਾ।
ਹੂੰ ਬਿਲਕੁਲ। ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਤੋਂ ਬਚਾਉਣ ਵਾਸਤੇ ਪ੍ਰੋਪਰ ਪਸ਼ੂ ਜਦੋਂ ਹੀਟ 'ਚ ਆਉਂਦਾ, ਆਪਾਂ ਉਸੇ ਟਾਈਮ ਉਹਦੀ ਇਹੀ ਟਾਈਮ 'ਤੇ ਕਰ ਦਈਏ ਤਾਂ ਪਸ਼ੂ ਦੇ ਰਹਿਣ ਦੇ ਚਾਂਸ ਵੱਧ ਜਾਂਦੇ ਨੇ ਅਤੇ ਫਾਰਮਰ ਨੂੰ ਪ੍ਰੋਫਿਟ ਹੁੰਦਾ ਜੀ।
ਸੋ ਇਹਦੇ ਵਿੱਚ ਤੁਸੀਂ ਮੋਬਾਈਲ ਦੀ ਗੱਲ ਕਰ ਰਹੇ ਹੋ, ਮੋਬਾਈਲ ਕੀ ਹੈ, ਮਤਲਬ ਇਹ ਵਰਕ ਕਿਵੇਂ ਕਰਦਾ ਹੈ, ਕੀ ਚੀਜ਼ ਐਕਚੁਅਲ 'ਚ?
ਜੀ। ਓਕੇ ਜੀ, ਇਹ ਸਾਡਾ ਜੋ ਸੈਂਸਰ ਹੈ, ਇਹ ਸਾਡੇ ਫਾਰਮ ਦੇ ਵਿੱਚ ਇੱਕ ਐਂਟੀਨਾ ਲੱਗਿਆ ਹੁੰਦਾ ਛੋਟਾ ਜਿਹਾ ਡਿਵਾਈਸ, ਸੋਫਟਵੇਅਰ ਡਿਵਾਈਸ ਕਹਿ ਦਿੰਦੇ ਹਾਂ।
ਹੂੰ ਹੂੰ
ਉਹ ਡਿਵਾਈਸ ਨੂੰ ਜੋ ਟੈਗ ਨੇ ਉਹ ਸਿਗਨਲ ਭੇਜਦੇ ਨੇ ਹਰ 2-2 ਘੰਟਿਆਂ ਬਾਅਦ ਵੀ ਪਿਛਲੇ 2 ਘੰਟਿਆਂ 'ਚ ਕੀ ਹੋਇਆ।
ਠੀਕ ਹੈ। ਹੂੰ
ਉਹ ਸਿਗਨਲ ਕਲਾਊਡ 'ਤੇ ਜਾਂਦਾ ਜੀ, ਸੈਟਲਾਈਟ ਬੇਸ ਸਿਸਟਮ ਹੈ, ਕਲਾਊਡ 'ਤੇ ਜਾਂਦਾ।
ਹੂੰ ਹੂੰ
ਉੱਥੋਂ ਫਿਰ ਤੁਹਾਡੇ ਮੋਬਾਈਲ ਦੇ ਵਿੱਚ ਹਰ 2 ਘੰਟਿਆਂ ਬਾਅਦ ਅਪਡੇਟ ਹੁੰਦੀ ਹੈ ਵੀ ਤੁਹਾਡੇ ਫਾਰਮ ਦੇ ਵਿੱਚ ਸਾਰੇ ਪਸ਼ੂਆਂ ਦਾ ਪਿਛਲੇ 2 ਘੰਟਿਆਂ ਦਾ ਕੀ ਮਤਲਬ ਕਾਰ ਵਿਹਾਰ ਸੀਗਾ, ਕੋਈ ਵਧਿਆ ਘਟਿਆ।
ਹੂੰ ਠੀਕ ਹੈ।
ਸਿਸਟਮ ਆਪਦੇ ਆਪ ਉਹਨੂੰ ਜੱਜ ਕਰਦਾ, ਕਿਉਂਕਿ ਆਪਾਂ ਜੇ ਦੇਖੀਏ ਤਾਂ ਆਪਾਂ ਕੰਪੇਅਰ ਵੈਸੇ ਨਹੀਂ ਕਰ ਸਕਦੇ ਬਿਨਾਂ ਟੈਕਨੋਲੋਜੀ ਤੋਂ।
ਠੀਕ ਹੈ। ਬਿਲਕੁਲ।
ਟੈਕਨੋਲੋਜੀ ਕੰਪੇਅਰ ਕਰਦੀ ਹੈ, ਕੰਪੇਅਰ ਕਰਕੇ ਤੁਹਾਨੂੰ ਦੱਸਦੀ ਹੈ ਵੀ ਇਹ ਪਸ਼ੂ ਤੁਹਾਡਾ ਬਿਮਾਰ ਹੈ, ਇਹਨੂੰ ਚੈੱਕ ਕਰ ਲਓ। ਤਾਂ ਉਸ ਤੋਂ ਬਾਅਦ ਤੁਹਾਡੇ ਮੋਬਾਈਲ 'ਤੇ ਐਪ ਚੱਲਦੀ ਹੈ ਜੀ, ਐਪ ਦੇ ਵਿੱਚ ਤੁਹਾਡੀ ਸਾਰੀ ਡਿਟੇਲ ਆ ਜਾਂਦੀ ਹੈ। ਉਹ ਐਪ ਦੇ ਵਿੱਚ ਤੁਹਾਨੂੰ ਅਲਰਟ ਆ ਜਾਣਗੇ ਵੀ ਇਸ ਪਸ਼ੂ ਨੂੰ ਚੈੱਕ ਕਰਨਾ, ਬਾਕੀ ਸਾਰੇ ਓਕੇ ਨੇ।
ਸੋ ਇਹਦਾ ਮਤਲਬ ਇਹ ਹੈ ਵੀ ਕੋਈ ਫਾਰਮਰ ਹੈ, ਸੋ ਉਹਦੇ ਫਾਰਮ 'ਤੇ ਤੁਸੀਂ ਪਹਿਲਾਂ ਸੋਫਟਵੇਅਰ ਇੰਸਟਾਲ ਕਰੋਗੇ, ਉਸ ਤੋਂ ਬਾਅਦ ਐਪ ਡਾਊਨਲੋਡ ਉਹਦੇ ਫੋਨ ਦੇ ਵਿੱਚ ਕਰੋਗੇ, ਉਹਦੇ ਪਸ਼ੂਆਂ ਦੇ ਗਲਾਂ ਦੇ ਵਿੱਚ ਟੈਗ ਲੱਗੋਗੇ, ਉਸ ਤੋਂ ਬਾਅਦ ਜੋ ਜੋ ਤੁਸੀਂ ਉਹਨੂੰ ਸਿਖਾਓਗੇ ਵੀ ਇਹ ਚੀਜ਼ ਦੇਖਣੀ ਹੈ, ਉਹ ਸਾਰੀ ਤੁਸੀਂ ਉਹਨੂੰ ਸਮਝਾ ਕੇ ਆਉਂਦੇ ਹੋ।
ਜੀ। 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 ਟੈਗ ਲੱਗਣਗੇ ਜੀ। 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 ਹਾਂ, ਬਿਲਕੁਲ ਬਿਲਕੁਲ ਜੀ।
ਕਿਉਂਕਿ ਆਮ ਫਾਰਮਰ ਹੈ ਜੋ ਮਤਲਬ ਕਿਸਾਨ ਹੈ, dairy ਫਾਰਮਰ ਹੈ, ਨੋ ਡਾਊਟ ਹੁਣ ਵੀ ਆਪਾਂ ਗੱਲ ਕਰਦੇ ਹਾਂ ਵੀ ਮੋਬਾਈਲ ਦਾ ਜ਼ਮਾਨਾ ਹੈ ਜਾਂ ਕੁਛ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੁਛ ਚੀਜ਼ਾਂ ਹੁੰਦੀਆਂ ਜਿੱਥੇ ਫਾਰਮਰ ਖੁਦ ਆਪ ਨਹੀਂ ਡਿਸੀਜਨ ਲੈ ਸਕਦਾ ਜਾਂ ਉਹਨੂੰ ਨਹੀਂ ਪਤਾ ਲੱਗਦਾ, ਸੋ ਉਹਦੇ ਲਈ ਤੁਹਾਡੀ ਟੀਮ ਕਿੱਦਾਂ ਕੰਮ ਕਰਦੀ ਹੈ ਫਿਰ?
ਜੀ। ਜੀ। ਬਿਲਕੁਲ। ਜਿਸ ਦਿਨ ਮੰਨ ਕੇ ਚੱਲੋ ਆਪਣਾ ਆਰਡਰ ਆ ਗਿਆ ਜੀ, ਅਸੀਂ ਆਰਡਰ ਭੇਜ ਦਿੰਦੇ ਹਾਂ।
ਹੂੰ
15 ਤੋਂ 20 ਦਿਨ ਲੱਗਦੇ ਨੇ ਸਾਡਾ ਮਟੀਰੀਅਲ ਆਉਣ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜੋ ਸਿਮ ਬੇਸ ਸਿਸਟਮ ਹੈ, ਤਾਂ ਫਾਰਮਰ ਦੇ ਨਾਮ 'ਤੇ ਹੀ ਈ ਸਿਮ ਲੱਗ ਕੇ ਆਉਂਦਾ, ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ।
ਹੂੰ ਅੱਛਾ।
ਜਦੋਂ ਮੰਨ ਲਓ ਮਟੀਰੀਅਲ ਆ ਗਿਆ ਅਤੇ ਅਸੀਂ ਫਾਰਮਰ ਦੇ ਫਾਰਮ 'ਤੇ ਜਾਂਦੇ ਹਾਂ, ਪੂਰਾ ਉਹਨਾਂ ਦਾ ਡਾਟਾ ਐਨੀਮਲ ਦਾ, ਇਕੱਲੇ ਇਕੱਲੇ ਐਨੀਮਲ ਦੀ ID ਬਣਦੀ ਹੈ ਐਪ ਦੇ ਵਿੱਚ, ਕਿਉਂਕਿ ਐਪ ਨੂੰ ਦੱਸਣਾ ਪੈਣਾ ਵੀ ਇਹ ਪਹਿਲੇ ਸੂਏ ਹੈ, ਦੂਜੇ, ਤੀਜੇ, ਵੱਛੀ ਹੈ ਜਾਂ ਇਹਦੀ ਉਮਰ ਕਿੰਨੀ ਹੈ, ਇਹਦੇ ਆਪਾਂ AI, ਯਾਨੀ ਜਿਸ ਦਿਨ ਆਪਣੀ ਇੰਸਟੋਲੇਸ਼ਨ ਹੈ ਉਸ ਤੋਂ ਪਹਿਲਾਂ ਦਾ ਜੋ ਡਾਟਾ ਉਹ ਫਾਰਮਰ ਦੇ ਦਿੰਦਾ ਸਾਨੂੰ, ਅਸੀਂ ਐਪ ਦੇ ਵਿੱਚ ਫਿਲ ਕਰ ਦਿੰਦੇ ਹਾਂ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜੋ ਜੋ ਵੀ ਸਿਸਟਮ ਸਾਡਾ ਹੁੰਦਾ, ਜੋ ਜੋ ਵੀ ਐਨੀਮਲ ਦਾ ਹੁੰਦਾ, ਉਹ ਫਾਰਮਰ ਅਪਲੋਡ ਕਰਦਾ ਰਹਿੰਦਾ ਅਤੇ ਸੋਫਟਵੇਅਰ ਦੇ ਵਿੱਚ ਡਾਟਾ ਡਿਵੈਲਪ ਹੋਈ ਜਾਂਦਾ, ਉਹਦੇ ਬੇਸ 'ਤੇ ਫਿਰ ਸਾਰਾ ਜੋ ਹੈ ਕੰਮ ਹੁੰਦਾ।
ਹੂੰ ਹੂੰ ਠੀਕ ਹੈ।
ਫਾਰਮਰ ਨੂੰ ਜਿਹਨੂੰ ਨਹੀਂ ਨੌਲੇਜ ਹੈਗੀ, ਉਹਨੂੰ ਅਸੀਂ ਸਾਰਾ ਜਾ ਕੇ ਦੱਸ ਕੇ ਸਿਖਾ ਕੇ ਆਉਂਦੇ ਹਾਂ।
ਹੂੰ
ਉਸ ਤੋਂ ਬਾਅਦ ਵੀ ਫਾਰਮਰ ਵਾਸਤੇ ਸਾਡੇ ਫੋਨ 24 ਘੰਟੇ ਔਨ ਨੇ ਜੀ। ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਸਾਡੇ ਇੰਜੀਨੀਅਰ ਹੈਗੇ ਨੇ, ਬਾਅਦ 'ਚ ਜਾ ਕੇ ਵੀ ਸਰਵਿਸ ਦੇ ਦਿੰਦੇ ਨੇ, ਉਹਦੇ ਵਿੱਚ ਕੋਈ ਦਿੱਕਤ ਨਹੀਂ।
ਠੀਕ ਹੈ। ਸੋ ਮਤਲਬ ਤੁਸੀਂ ਜਦੋਂ ਤੱਕ ਫਾਰਮਰ ਨੂੰ ਕੱਲੀ ਕੱਲੀ ਚੀਜ਼ ਨਹੀਂ ਸਮਝ ਲੱਗਦੀ, ਉਦੋਂ ਤੱਕ ਸਮਝਾਉਂਦੇ ਜਾਂਦੇ ਹੋ।
ਹਾਂਜੀ ਹਾਂ, ਬਿਲਕੁਲ
ਠੀਕ ਹੈ। ਇਹ ਆਪਾਂ ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕਰ ਸਕਦੇ ਹੈਗੇ ਆ? ਮੰਨ ਲਓ ਵੀ ਅੱਜ ਕੋਈ ਕਿਸਾਨ ਸਾਨੂੰ ਕਹਿਣ ਵੀ ਆਪਾਂ ਪਸ਼ੂਆਂ ਦੇ ਲਈ ਟੈਗ ਲਵਾਉਣੇ ਆ, ID collar tag ਜਿਹੜੇ ਆ, ਸੋ ਕਿੰਨੇ ਪਸ਼ੂਆਂ ਦੇ ਲਈ ਤੁਸੀਂ ਲਾਉਂਦੇ ਹੋ?
ਜੀ। ਜੀ ਜੀ। ਇਹ 10 ਪਸ਼ੂਆਂ ਦਾ ਆਰਡਰ ਜੋ ਹੈ ਕੰਪਨੀ ਲੈਂਦੀ ਹੈ ਜੀ, ਘੱਟੋ ਘੱਟ 10 ਦੀ ਰਿਕੁਆਇਰਮੈਂਟ ਹੁੰਦੀ ਹੈ ਜੀ, ਕਿਉਂਕਿ ਉਹਦੇ ਵਿੱਚ ਫਿਰ ਗਰੁੱਪ ਦਾ ਡਾਟਾ ਕੰਪੇਅਰ ਕਰਕੇ ਹੀ ਰਿਜ਼ਲਟ ਆਉਂਦੇ ਨੇ।
ਹੂੰ ਹੂੰ
ਅਤੇ ਮੈਂ ਇਹਦੇ ਨਾਲ ਇੱਕ ਗੱਲ ਹੋਰ ਐਡ ਕਰ ਦਿੰਦਾ ਜੀ ਕਿ ਪਸ਼ੂ ਆਪਣੇ ਨੇ ਜੋ ਉਹ ਖੁੱਲ੍ਹੇ ਰਹਿਣੇ ਚਾਹੀਦੇ ਨੇ ਜੀ।
ਅੱਛਾ ਜੀ। ਅੱਛਾ।
ਬੰਨੇ ਹੋਏ ਪਸ਼ੂਆਂ 'ਤੇ ਰਿਜ਼ਲਟ ਘੱਟ ਜਾਂਦਾ ਹੀਟ ਦਾ, ਆ ਜਾਂਦਾ ਰਿਜ਼ਲਟ ਹੈਲਥ ਦਾ ਤਾਂ ਆ ਜਾਊਗਾ, ਕਿਉਂਕਿ ਜੁਗਾਲੀ ਐਨੀਮਲ ਦਾ ਨੋਟ ਕਰ ਲੈਣਾ ਸੈਂਸਰ ਨੇ, ਪਰ ਹੀਟ ਦੇ ਅਲਰਟ ਦੇ ਵਿੱਚ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਕਿਉਂਕਿ ਬੰਨੇ ਹੋਏ ਪਸ਼ੂ ਦੇ ਵਿੱਚ ਐਕਟੀਵਿਟੀ ਉਨੀ ਨਹੀਂ ਦਿਖਦੀ।
ਹੂੰ ਹੂੰ ਹੂੰ
ਤਾਂ ਇਹ ਆਪਣੇ ਫਾਰਮਰ ਨੇ ਜ਼ਰੂਰ ਧਿਆਨ 'ਚ ਰੱਖਣੀ ਹੈ ਜੀ ਗੱਲ।
ਸੋ ਇਹਦਾ ਮਤਲਬ ਵੀ 10 ਪਸ਼ੂਆਂ ਤੋਂ ਘੱਟ ਵਾਲਾ ਨਹੀਂ ਲਵਾ ਸਕਦਾ, ਕਿਉਂਕਿ ਆਪਾਂ ਦੇਖਦੇ ਹਾਂ 10 ਪਸ਼ੂਆਂ ਵਾਲੇ ਜੇ ਆਪਾਂ ਮੰਨਦੇ ਹਾਂ, ਸਾਡਾ ਜਿਹੜਾ ਆਮ ਪਸ਼ੂ ਪਾਲਕ ਹੈ ਜਿਹਨੇ ਮੰਨ ਲਓ ਖਰਚਾ ਕਰਨਾ, 5 ਤੋਂ 7 ਪਸ਼ੂ ਨੋਰਮਲ ਹੁੰਦੇ ਆ ਜੀ।
ਜੀ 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 ਹੁੰਦੇ ਨੇ ਜੀ।
ਸੋ ਜਾਂ ਬਿਲਕੁਲ ਘੱਟ ਵਾਲੇ ਇੱਕ ਇੱਕ ਦੋ ਦੋ ਵਾਲੇ, ਚਲੋ ਉਹ ਤਾਂ ਆਪ ਹੀ ਪਸ਼ੂਆਂ ਦੇ ਵਿੱਚ ਵਿਚਰਦੇ ਜਾਂ ਕੁਛ ਹੈਗਾ।
ਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
5 ਤੋਂ 7 ਪਸ਼ੂਆਂ ਵਾਲੇ ਲਈ ਕਿਆ ਫੈਸਿਲਿਟੀ ਹੈ ਫਿਰ ਇਹਦੀ?
ਉਹ ਅਸੀਂ ਦੇਖ ਲਾਂਗੇ ਜਦੋਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਜੇ ਆਪਾਂ ਦਿੰਦੇ ਹਾਂ, ਤਾਂ ਫਿਰ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਵੀ ਆਪਾਂ 5 ਤੋਂ 7 ਵਾਲੇ ਨੂੰ ਵੀ ਪ੍ਰੋਵਾਈਡ ਕਰਾ ਸਕੀਏ।
ਹੂੰ ਸੋ ਮਤਲਬ ਆਪਾਂ ਇਹ ਮੰਨ ਕੇ ਚੱਲਦੇ ਹਾਂ ਵੀ 5 ਪਸ਼ੂਆਂ ਵਾਲਾ ਵੀ ਜੇ ਲਵਾਉਣਾ ਚਾਹੁੰਦਾ ਹੈਗਾ, ਸੋ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਵੀ ਲਵਾ ਸਕਦਾ ਹੈ।
ਹਾਂਜੀ, ਵੀ ਕੋਸ਼ਿਸ਼ ਕਰਾਂਗੇ ਜੀ ਪੂਰੀ ਵੀ ਲਾ ਦਈਏ ਉਹਦੇ।
ਠੀਕ ਹੈ। ਸੋ ਦੂਜੀ ਗੱਲ ਤੁਸੀਂ ਕਹੀ ਹੈਗੀ ਕਿ ਪਸ਼ੂ ਖੁੱਲ੍ਹਾ ਹੋਣਾ ਚਾਹੀਦਾ ਹੈ, ਪਰ ਅਸੀਂ ਦੇਖਦੇ ਹਾਂ ਵੀ ਜਿਹਦੇ ਕੋਲ 5 ਪਸ਼ੂ ਹੈ ਉਹਦੇ ਕੋਲ ਜਗ੍ਹਾ ਵੀ ਘੱਟ ਹੋਊਗੀ ਜਾਂ ਆਪਦੇ ਪਸ਼ੂ ਨੇ ਖੁੱਲ੍ਹਾ ਨਹੀਂ ਰੱਖ ਸਕਦਾ।
ਹਾਂਜੀ ਜੀ, ਬਿਲਕੁਲ ਜੀ। ਜੀ।
ਸੋ ਉੱਥੇ ਕਿੰਨੇ ਕੁ ਪਰਸੈਂਟ ਇਹਦੀ ਜਿਹੜੀ ਰਿਪੋਰਟ ਹੈਗੀ ਆ ਫਰਕ ਪਾਉਂਦੀ ਹੈ?
ਉੱਥੇ ਇਹ ਹੈ ਵੀਰ ਜੀ, ਜੋ ਤਾਂ ਹੈਗਾ ਹੈਲਥ ਦਾ, ਜਿੱਥੇ ਜਗਾਲੀ ਦੇ ਨਾਲ ਮਤਲਬ ਹੈਲਥ ਦਾ ਪਤਾ ਲੱਗਣਾ, ਉੱਥੇ ਤਾਂ ਪੂਰਾ ਓਕੇ ਆ, ਕੋਈ ਦਿੱਕਤ ਨਹੀਂ, ਕਿਉਂਕਿ ਹਾਂ, ਕਿਉਂਕਿ ਪਸ਼ੂ ਬੰਨਿਆ ਹੋਇਆ ਵੀ ਜਗਾਲੀ ਕਰੂਗਾ ਅਤੇ ਖੁੱਲ੍ਹਾ ਵੀ ਕਰੂ।
ਹੂੰ ਜਗਾਲੀ ਵੱਲੋਂ ਮਤਲਬ ਓਕੇ ਹੈ। ਹੂੰ ਖੁੱਲ੍ਹਾ ਵੀ ਜਗਾਲੀ ਕਰੂਗਾ, ਠੀਕ ਹੈ।
ਦੂਸਰਾ ਆ ਗਿਆ ਹੀਟ ਦਾ ਜੀ।
ਹੂੰ
ਹੀਟ ਦੇ ਵਿੱਚ ਕੀ ਹੁੰਦਾ ਹੈ ਵੀ ਹੀਟ ਦੇ ਵਿੱਚ ਜਦੋਂ ਐਨੀਮਲ ਹੀਟ 'ਚ ਆਉਂਦਾ, ਉਹ ਭੱਜ ਨੱਸ ਥੋੜ੍ਹੀ ਵਧਾ ਦਿੰਦਾ, ਛਾਲਾਂ ਵਾਲਾ ਮਾਰਦਾ।
ਹੂੰ।
ਉੱਥੇ ਕੀ ਹੁੰਦਾ, ਜਦੋਂ ਆਪਾਂ ਪਸ਼ੂ ਬੰਨਿਆ ਹੋਇਆ ਜੀ, ਵੈਸੇ ਆਪਾਂ ਨੋਰਮਲੀ ਦੇਖਦੇ ਹਾਂ ਵੀ ਉਹ ਪਸ਼ੂ ਥੋੜ੍ਹੀ ਬਹੁਤ ਐਕਟੀਵਿਟੀ ਤਾਂ ਬੰਨਿਆ ਹੋਇਆ ਵੀ ਵਧਾ ਦਿੰਦਾ।
ਹੂੰ ਠੀਕ ਹੈ।
ਉੱਥੇ ਅਸੀਂ ਇਹ ਕਹਿੰਦੇ ਹਾਂ ਵੀ 20% ਜੋ ਹੈਗੇ ਨੇ ਹੀਟ ਦੇ ਵਿੱਚ, ਉਹ ਐਕੂਰੇਸੀ ਦੇ ਵਿੱਚ ਘੱਟ ਜਾਂਦੀ ਹੈ ਬੰਨੇ ਹੋਏ ਪਸ਼ੂ ਦੇ ਵਿੱਚ।
ਹੂੰ ਅੱਛਾ, ਠੀਕ ਹੈ।
ਹਾਂ, ਬਾਕੀ ਕੋਈ ਦਿੱਕਤ ਨਹੀਂ ਜੀ।
ਸੋ ਮਤਲਬ ਇਹਦੇ 'ਚ ਇਹ ਹੈ ਵੀ ਸਿਰਫ 20% ਹੀਟ ਦੇ ਵਿੱਚ, ਹੀਟ ਦੇ ਕੇਸ ਦੇ ਵਿੱਚ ਹੋਊਗਾ, ਪਰ 20% ਨੂੰ ਆਪਾਂ ਛੱਡ ਦਈਏ, 80% ਪਸ਼ੂ ਨੂੰ ਪਤਾ ਲੱਗੂਗਾ ਉਹਨੂੰ ਫੋਨ ਦੇ ਵਿੱਚ ਕਿ ਉਹਦਾ ਪਸ਼ੂ ਹੀਟ ਦੇ ਵਿੱਚ ਆ ਰਿਹਾ ਜਾਂ ਤਾਂ ਉਹ ਡਾਕਟਰ ਤੋਂ ਚੈੱਕ ਕਰਾ ਕੇ AI ਵਗੈਰਾ ਤਾਂ ਆਪਾਂ ਮਤਲਬ ਉਹਨੂੰ ਆਈਡੀਆ ਤਾਂ ਹੋ ਜਾਊਗਾ।
ਹਾਂ, ਐਕੂਰੇਟ ਜੀ। ਹਾਂ, ਉਹ ਲੱਗਦਾ। ਹਾਂਜੀ ਹਾਂ, ਬਿਲਕੁਲ ਜੀ। ਹਾਂ, ਆਈਡੀਆ ਹੋ ਜਾਊਗਾ। ਬਾਕੀ ਪਸ਼ੂ ਵੈਸੇ ਵੀ ਸਿੰਪਟਮ ਦਿੰਦਾ, ਡਿਸਚਾਰਜ ਦਿੰਦਾ, ਤਾਰਾਂ ਦਿੰਦਾ ਪਸ਼ੂ ਦਾ, ਵੈਸੇ ਵੀ ਆਪਾਂ ਨੂੰ ਪਤਾ ਲੱਗ ਜਾਂਦਾ।
ਹੂੰ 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 ਸੋ ਆਪਾਂ ਨੂੰ ਮਤਲਬ ਇੱਕ ਹੈਗਾ ਚੈੱਕ ਹੈਗਾ ਆਪਣੇ ਕੋਲ ਵੀ ਆਪਾਂ ਪਸ਼ੂ ਦਾ ਜਿਹੜਾ ਜੋ ਵੀ ਉਹਦਾ ਸਿਸਟਮ ਬਦਲਿਆ ਹੈਗਾ, ਹੀਟ ਦੀਆਂ ਹਰਕਤਾਂ ਦੱਸਦਾ ਹੈਗਾ, ਉਹ ਆਪਾਂ ਫੋਨ ਦੇ ਵਿੱਚ ਵੀ ਦੇਖ ਸਕਦੇ ਹਾਂ।
ਹਾਂਜੀ ਹਾਂ ਜੀ, ਬਿਲਕੁਲ।
80% ਦਾ ਡਾਟਾ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਫਿਰ ਵੀ ਲਾਹੇਵੰਦ ਹੈਗਾ ਉਹਦੇ ਲਈ।
ਹਾਂ, ਲਾਹੇਵੰਦ ਹੈ ਜੀ, ਹੈਲਥ ਦਾ ਵੀ ਹੈ ਜੀ।
ਠੀਕ ਹੈ, ਹੈਲਥ ਦਾ ਵੀ ਹੈਗਾ।
ਹਾਂਜੀ, ਹੈਲਥ ਦਾ ਵੀ ਹੈਗਾ ਜੀ।
ਸੋ ਇਸ ਤੋਂ ਇਲਾਵਾ ਹੋਰ ਕੀ ਬੈਨੀਫਿਟ ਹੈ ਇਹਦੇ?
ਇਹਦੇ ਵਿੱਚ ਬੈਨੀਫਿਟ ਇਹ ਨੇ ਜੀ ਵੀ ਜੇ ਮੰਨ ਕੇ ਚੱਲੋ ਆਪਣਾ ਸਾਰਾ ਰਿਕਾਰਡ ਫਾਰਮ ਦਾ, ਜਿਹੜੇ ਪਸ਼ੂਆਂ ਦੇ ਤੁਹਾਡੇ ਟੈਗ ਲੱਗੇ ਨੇ ਉਹਨਾਂ ਦਾ ਵੀ, ਜਿਹਦੇ ਨਹੀਂ ਲੱਗੇ ਉਹਦਾ ਵੀ ਤੁਸੀਂ ਐਂਟਰੀ ਕਰ ਸਕਦੇ ਹੋ ਐਪ ਦੇ ਵਿੱਚ।
ਹੂੰ ਹੂੰ
ਸਾਰੀ ਵੈਟਨਰੀ ਟਰੀਟਮੈਂਟ ਤੁਸੀਂ ਐਡ ਕਰ ਸਕਦੇ ਹੋ, ਸਾਰੇ ਸੀਮਨ, ਪੂਰਾ ਪੈਡੀਗਰੀ ਦਾ ਰਿਕਾਰਡ, ਦੂਜੀ, ਤੀਜੀ, ਚੌਥੇ ਸੂਏ ਤੱਕ ਦਾ, ਬੱਚੀ ਤੋਂ ਮਾਂ ਦਾ, ਮਾਂ ਤੋਂ ਬੱਚੀ ਦਾ, ਅੱਗੇ ਉਸ ਦੀ ਬੱਚੀ ਦਾ ਪੂਰਾ ਟਰੈਕ ਤੁਸੀਂ ਰੱਖ ਸਕਦੇ ਹੋ।
ਹੂੰ ਹੂੰ
ਵੈਕਸੀਨੇਸ਼ਨ ਦਾ ਤੁਹਾਨੂੰ ਅਲਰਟ ਆਊਗਾ, ਪੀਡੀ ਦਾ ਅਲਰਟ ਆਊਗਾ ਜੀ, ਡਰਾਈ ਕਰਨ ਦਾ ਆਊਗਾ, ਸੂਣ ਦਾ ਆਊਗਾ, ਉਸ ਤੋਂ ਇਲਾਵਾ ਹੀਟ ਦਾ ਅਤੇ ਹੈਲਥ ਦਾ ਆਊਗਾ ਹੀ ਆਊਗਾ ਜੀ।
ਹੂੰ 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 ਹੂੰ
ਤਾਂ ਇਹ ਸਾਰੇ ਵੀ ਅਲਰਟ ਤੁਹਾਨੂੰ ਆਉਣਗੇ। ਉਸ ਤੋਂ ਇਲਾਵਾ ਇੱਕ ਜੋ ਹੋਰ ਬੈਨੀਫਿਸ਼ੀਅਲ ਗੱਲ ਹੈ ਜੀ, ਜੇ ਤੁਸੀਂ ਦੁੱਧ ਦਾ ਰਿਕਾਰਡ ਰੱਖਣਾ ਤਾਂ ਤੁਸੀਂ ਇਹਦੇ ਵਿੱਚ ਮੈਨੂਅਲ ਐਂਟਰੀ ਦੁੱਧ ਦੀ ਕਰ ਸਕਦੇ ਹੋ। ਉਸ ਤੋਂ ਬਾਅਦ ਮੰਨ ਲਓ ਤੁਸੀਂ ਰੋਜ਼ ਐਂਟਰੀ ਕਰ ਰਹੇ ਹੋ ਇਹਦੇ ਵਿੱਚ ਅਤੇ ਕਿਸੇ ਪਸ਼ੂ ਨੇ ਅੱਜ ਘੱਟ ਦਿੱਤਾ ਤਾਂ ਤੁਹਾਨੂੰ ਅਲਰਟ ਆ ਜਾਊਗਾ ਉਹਦਾ ਵੀ ਹਾਂ, ਤੁਹਾਡੇ ਇਸ ਪਸ਼ੂ ਨੇ ਦੁੱਧ ਘੱਟ ਦਿੱਤਾ। ਤਾਂ ਤੁਸੀਂ ਪੂਰੇ ਸੂਏ ਦਾ ਰਿਕਾਰਡ ਰੱਖ ਸਕਦੇ ਹੋ। ਕੱਲ੍ਹ ਨੂੰ ਤੁਸੀਂ ਪਸ਼ੂ ਵੇਚਣਾ ਤਾਂ ਤੁਸੀਂ ਜਿਹੜਾ ਖਰੀਦਣ ਵਾਲਾ ਉਹਨੂੰ ਵੈਕਸੀਨੇਸ਼ਨ ਦਾ, ਹਰ ਚੀਜ਼ ਦਾ ਰਿਕਾਰਡ, ਸੀਮਨ ਦਾ ਤੁਸੀਂ ਐਪ ਦੇ ਵਿੱਚ ਦਿਖਾ ਸਕਦੇ ਹੋ।
ਹੂੰ
ਤੁਹਾਡਾ ਪਸ਼ੂ ਜਦੋਂ ਤੁਸੀਂ ਵੇਚਣਾ ਉਹਦੀ ਵੀ ਵੈਲਿਊ ਵਧੂਗੀ ਜੀ, ਕਿਉਂਕਿ ਅੱਜ ਕੱਲ੍ਹ ਇਹ ਜ਼ਰੂਰ ਹੈ ਵੀ ਜੋ ਕੋਈ ਵੀ ਬੰਦਾ ਪਸ਼ੂ ਲੈਂਦਾ, ਮਹਿੰਗੇ ਹੋ ਰਹੇ ਨੇ, ਤਾਂ ਉਹ ਅਗਲਾ ਕਹਿੰਦਾ ਮੈਨੂੰ ਯਕੀਨ ਨਹੀਂ ਹੈਗਾ ਵੀ ਤੁਸੀਂ ਕਦੋਂ ਕੀ ਕਰਿਆ।
ਹੂੰ ਹੂੰ
ਪਰ ਜੇ ਤੁਸੀਂ 6 ਮਹੀਨੇ 8 ਮਹੀਨੇ ਪਹਿਲਾਂ ਦੀ ਐਂਟਰੀ ਐਪ ਦੇ ਵਿੱਚ ਉਹਨੂੰ ਦਿਖਾਓਗੇ ਤਾਂ ਉਹ ਅਗਲੇ ਨੂੰ ਵੀ ਯਕੀਨ ਆ ਜਾਂਦਾ ਵੀ ਹਾਂ ਯਾਰ, ਇੱਕ ਸਾਲ ਤੋਂ ਦੁੱਧ ਦੀ ਐਂਟਰੀ ਕਰ ਰਹੇ ਨੇ ਵੀ ਇਹ ਸਹੀ ਹੈ।
ਹੂੰ ਠੀਕ ਹੈ।
ਤਾਂ ਉਸ ਦੇ ਨਾਲ ਤੁਹਾਡੇ ਪਸ਼ੂ ਦੀ ਵੈਲਿਊ ਵੀ ਵੱਧਦੀ ਹੈ ਜੀ।
ਠੀਕ ਹੈ। ਸੋ ਹੁਣ ਆਪਾਂ ਜੇ ਮੋਟਾ ਮੋਟਾ ਖਰਚੇ ਦੀ ਗੱਲ ਕਰ ਲਈਏ, ਖਰਚਾ 10 ਪਸ਼ੂਆਂ ਦੇ ਲਈ ਮੋਟਾ ਮੋਟਾ ਕਿੰਨਾ ਹੈ?
ਜੀ, 10 ਪਸ਼ੂਆਂ ਦੇ ਵਾਸਤੇ ਤੁਸੀਂ ਮੰਨ ਕੇ ਚੱਲੋ ਜੀ, ਜੋ ਆਪਣਾ ਟੈਗ ਦਾ MRP ਹੈ ਉਹ 5000 ਹੈ ਜੀ ਅਤੇ ਜੋ ਆਪਣਾ ਐਂਟੀਨਾ ਉਹ 10,000 ਦਾ ਹੈ।
ਠੀਕ ਹੈ।
10 ਪਸ਼ੂਆਂ ਵਾਸਤੇ 50,000 ਦੇ ਟੈਗ ਹੋ ਗਏ ਜੀ ਅਤੇ 10,000 ਦਾ ਐਂਟੀਨਾ 60,000।
ਹੂੰ ਠੀਕ ਹੈ।
ਬਾਕੀ ਜੋ ਆਪਣੀ ਖੇਤੀ ਤੋਂ ਸਾਨੂੰ ਆਰਡਰਸ ਆਉਣਗੇ ਉਹ 'ਤੇ ਅਸੀਂ ਸਪੈਸ਼ਲ ਡਿਸਕਾਊਂਟ ਕਰ ਦਾਂਗੇ ਜੀ।
ਓਕੇ। ਸੋ ਮਤਲਬ ਇਹ ਹੈਗਾ ਵੀ ਆਪਾਂ ਫਾਰਮਰਸ ਨੂੰ MRP ਤੋਂ ਥੱਲੇ ਹੀ ਰੱਖਣਾ ਹੈਗਾ।
ਹਾਂ, ਬਿਲਕੁਲ ਥੱਲੇ ਰੱਖਾਂਗੇ ਜੀ।
ਕੋਈ ਚੀਜ਼ ਜਿਹੜੀ ਵੀ ਹੈਗੀ ਆ, ਕੁਝ ਵੀ ਫਾਰਮਰ ਲਵਾਉਂਦਾ ਹੈਗਾ, ਕਿਉਂਕਿ ਇਹ ਚੀਜ਼ਾਂ ਉਹੀ ਲਵਾਊਗਾ ਜਿਹੜਾ ਫਾਰਮਰ ਪਸ਼ੂਆਂ ਦੇ ਪ੍ਰਤੀ ਜਾਂ ਇਸ ਕੰਮ ਦੇ ਵਿੱਚ ਰੁਚੀ ਰੱਖਦਾ ਜਾਂ ਮਤਲਬ ਆਪਦੇ ਪਸ਼ੂਆਂ ਦੀ ਦੇਖਭਾਲ ਨੂੰ ਲੈ ਕੇ ਪ੍ਰੇਮੀ ਹੈ ਜਾਂ ਕੁਛ ਹੈ।
ਜੀ ਬਿਲਕੁਲ ਜੀ। ਬਿਲਕੁਲ ਜੀ। ਜੀ।
ਸੋ ਉਹਦੇ ਲਈ ਆਪਾਂ ਫਿਰ ਮੋਟਾ ਮੋਟਾ ਜੇ ਆਈਡੀ ਗੱਲ ਕਰ ਲਈਏ ਤਾਂ ਜਿਵੇਂ ਤੁਸੀਂ ਦੱਸਿਆ ਹੈਗਾ 50,000 ਤੇ 10,000, ਮਤਲਬ 60,000 ਰੁਪਇਆ।
10,000 ਜੀ, 60,000 ਰੁਪਏ।
ਠੀਕ ਹੈ। ਸੋ ਇਹ ਮੋਟਾ ਮੋਟਾ MRP ਦੇ ਹਿਸਾਬ ਨਾਲ ਰੇਟ ਦੱਸਿਆ ਇਹਨਾਂ ਨੇ, ਖਰਚਾ ਇੰਨਾ ਕੁ ਹੈਗਾ।
ਜੀ ਜੀ ਜੀ।
ਸੋ ਇਸ ਤੋਂ ਬਾਅਦ ਆਪਾਂ ਇੱਕ ਗੱਲ ਕਰ ਲਈਏ, ਜਦੋਂ ਮੈਂ ਐਗਜ਼ਾਮਪਲ ਲੈ ਕੇ ਚੱਲਦਾ ਜੀ ਕਿ ਮੈਂ ਇਹ ਫਾਰਮ ਤੇ ਲਵਾ ਲਿਆ, ਅੱਜ ਤੁਸੀਂ ਮੇਰੇ ਫਾਰਮ ਤੇ ਇਹਨੂੰ ਚੀਜ਼ ਨੂੰ ਇੰਸਟਾਲ ਕਰ ਗਏ ਹੋ, ਉਸ ਤੋਂ ਬਾਅਦ ਤੁਸੀਂ ਮੈਨੂੰ ਸਿਖਾ ਵੀ ਗਏ ਹੋ ਸਾਰਾ ਕੁਝ, ਫਿਰ ਇਹ ਕਿੰਨੇ ਸਾਲ ਕੱਢੂਗਾ?
ਜੀ। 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 ਜੀ।
ਉਸ ਤੋਂ ਬਾਅਦ ਕੀ ਇਹਦੀ ਸਰਵਿਸ ਦੀ ਵੀ ਲੋੜ ਪੈਂਦੀ ਹੈ ਜਾਂ ਕੀ ਇਹਦੇ ਸੋਫਟਵੇਅਰ ਨੂੰ ਅਪਗ੍ਰੇਡ ਕਰਨਾ ਪੈਂਦਾ ਹੈ, ਕੀ ਹੈਗਾ ਉਹ ਖਰਚੇ ਵੀ ਹੁੰਦੇ ਆ ਕੋਈ?
ਜੀ। ਜੀ। ਹਾਂਜੀ, ਇਹਦੀ ਜਿਹੜੀ ਲਾਈਫ ਹੈ ਟੈਗ ਦੀ, ਉਹ 5 ਤੋਂ 6 ਸਾਲ ਹੈ ਜੀ।
ਹੂੰ। ਅੱਛਾ।
5 ਤੋਂ 6 ਸਾਲ ਤੋਂ ਬਾਅਦ ਇਹ ਚੇਂਜ ਕਰਨਾ ਪੈਂਦਾ। ਇਹਦੀ ਲਾਈਫ ਇੰਨੀ ਹੁੰਦੀ ਹੈ, ਤੁਸੀਂ ਕਿਸੇ ਵੀ ਕੰਪਨੀ ਦਾ ਲਵਾਂਗੇ ਉਹਨਾਂ ਦੀ ਇਹੀ ਹੁੰਦਾ ਜੀ, ਲਾਈਫ ਇੰਨੀ ਕੁ ਹੁੰਦੀ ਹੈ।
ਠੀਕ ਹੈ। ਹੂੰ।
ਉਸ ਤੋਂ ਬਾਅਦ ਜੋ ਤੁਹਾਡੀ ਗਰੰਟੀ ਵਾਰੰਟੀ ਹੈ ਜੀ, ਉਹ 1 ਸਾਲ ਦੀ ਇਹਦੀ ਗਰੰਟੀ ਹੈ ਜੀ।
ਹੂੰ।
1 ਸਾਲ ਤੱਕ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹ ਅਸੀਂ ਚੇਂਜ ਕਰਾਂਗੇ ਜੀ, ਮਤਲਬ ਡਿਵਾਈਸ ਹੀ ਚੇਂਜ ਹੋ ਜਾਂਦੀ ਹੈ ਬੇਸਿਕਲੀ।
ਹੂੰ। ਠੀਕ ਹੈ।
ਅਤੇ ਉਸ ਤੋਂ ਇਲਾਵਾ ਇਹਦਾ ਇੱਕ ਸਬਸਕ੍ਰਿਪਸ਼ਨ ਚਾਰਜ ਵੀ ਹੈਗਾ ਜੀ।
ਹੂੰ।
ਇੱਕ ਸਾਲ, ਪਹਿਲੇ ਸਾਲ ਤਾਂ ਫ੍ਰੀ ਹੈ ਜੀ, ਅਗਲੇ ਸਾਲ ਤੋਂ ਇਹਦਾ 300 ਰੁਪਏ ਇੱਕ ਪਸ਼ੂ ਦਾ ਇੱਕ ਸਾਲ ਦਾ ਆਲਮੋਸਟ ਅਪਰੋਕਸੀਮੇਟ ਇੰਨਾ ਕੁ ਆਉਂਦਾ ਜੀ, ਉਹ ਰੀਚਾਰਜ ਹੈ ਜੀ।
ਹੂੰ। ਹੂੰ। ਠੀਕ ਹੈ, ਮਤਲਬ 300 ਰੁਪਇਆ ਪਰ ਪਸ਼ੂ।
ਜੇ ਕਿਸੇ ਫਾਰਮਰ ਨੇ ਬਿਨਾਂ ਰੀਚਾਰਜ ਤੋਂ ਲੈਣਾ ਤਾਂ ਉਹ ਸਟਾਰਟਿੰਗ ਦੇ ਵਿੱਚ ਵੀ ਪੈਸੇ ਜਮ੍ਹਾਂ ਕਰਾ ਸਕਦਾ, ਉਹ 'ਚ ਅਸੀਂ ਡਿਸਕਾਊਂਟ ਕਰ ਦਾਂਗੇ, ਯਾਨੀ ਲਮਸਮ ਵੀ ਹੋ ਜਾਊਗਾ 5 ਸਾਲ ਦਾ, ਅਤੇ ਜੇ ਕਿਸੇ ਨੇ ਈਅਰਲੀ ਕਰਨਾ ਤਾਂ ਉਹ ਵੀ ਹੋ ਜਾਊਗਾ ਜੀ।
ਹੂੰ। ਠੀਕ ਹੈ। ਹੂੰ। ਹੂੰ। ਉਹ ਵੀ ਹੋ ਜਾਊਗਾ।
ਔਰ ਸਾਡੀ ਕੰਪਨੀ ਸਾਰੀ ਤਰਫੋਂ ਓਪਨ ਹੈ ਜੀ।
ਠੀਕ ਹੈ, ਸੋ ਮਤਲਬ ਹਰ ਤਰ੍ਹਾਂ ਦਾ ਲਾਭ ਲੈ ਸਕਦਾ ਹੈ।
ਹਾਂਜੀ, ਬਿਲਕੁਲ ਜੀ।
ਸੋ ਇੱਕ ਚੀਜ਼ ਹੋਰ ਹੈ ਵੀ ਇਹ ਸੋਫਟਵੇਅਰ ਆਪਾਂ ਇੰਸਟਾਲ ਕਰ ਲਿਆ, ਅੱਜ ਤਾਂ 10 ਪਸ਼ੂ ਹੈ ਮੇਰੇ ਕੋਲ, ਕੱਲ੍ਹ ਨੂੰ 20 ਹੋ ਜਾਣ, 30 ਹੋ ਜਾਣ, 40 ਹੋ ਜਾਣ, ਤਾਂ ਇਹ ਕਿੰਨੇ ਪਸ਼ੂਆਂ ਦਾ ਕੰਮ ਕਰਦਾ?
ਜੀ। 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 ਇਹ 500 ਪਸ਼ੂ ਤੱਕ ਆਪਣਾ ਇੱਕ ਐਂਟੀਨਾ ਕੰਮ ਕਰਦਾ ਜੀ।
ਸੋ ਮਤਲਬ ਜੇ ਮੈਂ ਇੱਕ ਵਾਰੀ 10,000 ਦਾ ਸੋਫਟਵੇਅਰ ਲਵਾ ਲਿਆ, ਉਹ ਸੋਫਟਵੇਅਰ ਇੱਕ ਵਾਰੀ ਲੱਗੂਗਾ, ਉਸ ਤੋਂ ਬਾਅਦ ਮੈਨੂੰ ਟੈਗ ਲਵਾਉਣੇ ਪੈਣੇ ਆ।
ਹਾਂਜੀ। ਹਾਂਜੀ, ਹਾਂ। 500 ਗਾਵਾਂ ਤਾਂ ਕੋਈ ਇਸ਼ੂ ਨਹੀਂ। ਉਸ ਤੋਂ ਬਾਅਦ ਤੁਸੀਂ ਟੈਗ ਐਡ ਕਰਨੇ ਨੇ, ਬਸ ਟੈਗ ਤੁਸੀਂ ਔਡਰ ਕਰਨਾ, ਜਦੋਂ ਟੈਗ ਆ ਗਏ ਤਾਂ ਸਾਡਾ ਬੰਦਾ ਆ ਕੇ ਉਹ ਵੀ ਲਾ ਕੇ ਜਾਊਗਾ ਜੀ ਗਾਵਾਂ ਦੇ।
ਹੂੰ। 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 ਹੂੰ।
ਇੱਕ ਮੈਂ ਇਹ 'ਚ ਹੋਰ ਐਡ ਕਰਦਾ, ਕਿਸਾਨਾਂ ਦੇ ਅਕਸਰ ਹੀ ਕੁਐਸਚਨ ਹੁੰਦਾ ਵੀ ਮੰਨ ਲਓ ਅਸੀਂ ਇੱਕ ਗਾਂ ਸੇਲ ਕਰਤੀ, ਤਾਂ ਇਹ ਸੇਲ ਕਰਿਆ ਹੋਇਆ ਜਿਹੜਾ ਟੈਗ ਉਤਰ ਕੇ ਦੂਜੀ ਦੇ ਲੱਗ ਜੂਗਾ?
ਹੂੰ। ਹੂੰ। ਹੂੰ।
ਤਾਂ ਉਹ ਪ੍ਰੋਪਰ ਲੱਗੂਗਾ ਜੀ, ਕੋਈ ਦਿੱਕਤ ਨਹੀਂ।
ਹੂੰ।
ਤੁਸੀਂ ਚੇਂਜ ਕਰ ਸਕਦੇ ਹੋ, ਵੈਸੇ ਵੀ ਤੁਸੀਂ ਚੇਂਜ ਕਰ ਸਕਦੇ ਹੋ। ਮੰਨ ਲਓ ਤੁਹਾਡਾ ਕੋਈ ਐਨੀਮਲ, ਤੁਹਾਨੂੰ ਇਹ ਲੱਗਦਾ ਵੀ ਪਹਿਲਾਂ ਤੁਸੀਂ ਟੈਗ ਨਹੀਂ ਲਾਇਆ, ਪਰ ਮੌਕੇ 'ਤੇ ਉਹ ਬਿਮਾਰ ਹੋ ਗਿਆ, ਤਾਂ ਤੁਸੀਂ ਦੂਸਰੇ ਐਨੀਮਲ ਦਾ ਲਾ ਕੇ ਉਹਦੇ ਲਾ ਸਕਦੇ ਹੋ।
ਹੂੰ। ਹੂੰ। ਹੂੰ।
ਉਹਦੇ ਵਿੱਚ ਇਹ ਵੀ ਅਲਰਟ ਵਗੈਰਾ ਆਉਣ 'ਚ ਤਾਂ 8 ਤੋਂ 10 ਦਿਨ ਲੱਗਦੇ ਨੇ, ਪਰ ਤੁਸੀਂ ਰੀਅਲ ਟਾਈਮ ਡਾਟਾ ਦੇਖ ਸਕਦੇ ਹੋ ਵੀ ਹੁਣ ਆਹ ਪਿਛਲੇ 2 ਘੰਟੇ 'ਚ ਇਹਨੇ ਕਿੰਨੀ ਜਗਾਲੀ ਕਰੀ।
ਹੂੰ। ਸੋ ਮਤਲਬ ਉੱਥੋਂ ਇੱਕ ਆਈਡੀਆ ਹੋ ਜਾਊਗਾ। ਠੀਕ ਹੈ।
ਹਾਂ, ਤਾਂ ਤੁਸੀਂ ਉਹ 'ਚ ਵੀ ਹੈਲਪ ਲੈ ਸਕਦੇ ਹੋ।
ਸੋ ਇਹਦੇ ਵਿੱਚ ਜਿਵੇਂ ਆਪਾਂ ਟੈਗ ਬਦਲਣ ਦੀ ਗੱਲ ਕੀਤੀ ਹੈ, ਸੋ ਹੁਣ ਟੈਗ ਜਦੋਂ ਆਪਾਂ ਇੱਕ ਪਸ਼ੂ ਦਾ ਲਾਇਆ, ਉਹਦਾ ਰਿਕਾਰਡ ਤਾਂ ਪੁਰਾਣਾ ਅਸੀਂ ਉਹਦੇ ਹਿਸਾਬ ਨਾਲ ਚੜਾਇਆ ਹੋਊਗਾ, ਉਹ ਰਿਕਾਰਡ ਡਿਲੀਟ ਹੋ ਜਾਂਦਾ ਉੱਥੋਂ ਜੇ ਆਪਾਂ ਨਵੇਂ ਦੇ ਗਲ 'ਚ ਪਾਉਣਾ?
ਹਾਂਜੀ। ਜੀ। ਹਾਂਜੀ। ਨਹੀਂ, ਤੁਸੀਂ ਆਪਾਂ ਕੀ ਕਰਾਂਗੇ ਨਾ ਜੀ, ਮੰਨ ਲਓ ਕਿਸੇ ਫਾਰਮਰ ਕੋਲੇ ਕਿੰਨੇ ਵੀ ਪਸ਼ੂ ਨੇ, ਆਪਾਂ ਐਪ ਦੇ ਵਿੱਚ ਪ੍ਰੋਫਾਈਲ ਸਾਰੇ ਪਸ਼ੂਆਂ ਦੀ ਬਣਾਵਾਂਗੇ।
ਹੂੰ। ਅੱਛਾ।
ਮੰਨ ਲਓ ਕਿਸੇ ਕੋਲੇ 30 ਪਸ਼ੂ ਨੇ, ਪਰ ਟੈਗ ਉਹਨੇ 10 ਲਏ, ਆਪਾਂ ਐਪ ਦੇ ਵਿੱਚ ਸਾਰੇ ਪਸ਼ੂਆਂ ਦੀ ਪ੍ਰੋਫਾਈਲ ਬਣਾ ਦਾਂਗੇ।
ਹੂੰ। ਹੂੰ।
ਜਿਸ ਦਿਨ ਆਪਾਂ ਟੈਗ ਚੇਂਜ ਕਰਨਾ ਹੈ, ਪ੍ਰੋਫਾਈਲ ਆਲਰੇਡੀ ਦੂਜੇ ਦੀ ਬਣੀ ਹੋਈ ਹੈ, ਆਪਾਂ ਸਿਰਫ ਐਪ ਦੇ ਵਿੱਚੋਂ ਟੈਗ ਡੀ ਅਟੈਚ ਕਰਕੇ ਦੂਸਰੇ ਨਾਲ ਅਟੈਚ ਕਰ ਦੇਣਾ, ਤਾਂ ਉਹ ਜੋ ਹੋ ਜਾਊਗਾ ਐਨੀਮਲ, ਉਹ ਬਿਨਾਂ ਟੈਗ ਵਾਲਾ ਹੋ ਜਾਊਗਾ, ਨਵਾਂ ਐਨੀਮਲ ਟੈਗ ਵਾਲਾ ਹੋ ਜਾਊਗਾ।
ਹੂੰ। ਠੀਕ ਹੈ। ਹੂੰ। ਹੂੰ।
ਸਿਰਫ ਐਪ ਦੇ ਵਿੱਚ ਡੀ ਅਟੈਚ ਕਰਕੇ ਉਧਰ ਅਟੈਚ ਕਰਨਾ ਅਤੇ ਪਸ਼ੂ ਤੋਂ ਲਾਹ ਕੇ ਦੂਜੇ 'ਤੇ ਲਾਉਣਾ, ਬਸ ਇੰਨਾ ਹੀ ਕੰਮ ਹੈ, ਇੰਨਾ ਹੀ ਕੰਮ ਹੈ ਜੀ।
ਹੂੰ। ਬਸ ਇਹ ਕੰਮ ਕਰਨਾ। ਸੋ ਇਹ ਵੀ ਤਾਂ ਤੁਸੀਂ ਮਤਲਬ ਉਹਨੂੰ ਦੱਸੀ ਦਓਗੇ ਜਾਂ ਕਿਵੇਂ ਕਰਦੇ ਹੋ?
ਹਾਂ, ਉਹ ਸਾਰਾ ਅਸੀਂ ਦੱਸ ਦਿੰਦੇ, ਕੋਈ ਦਿੱਕਤ
ਠੀਕ ਹੈ। ਸੋ ਇਹਦੇ ਵਿੱਚ ਇਹ ਵੀ ਹੈਗਾ, ਜੇ ਹੁਣ ਅਸੀਂ ਮੰਨ ਲਓ 30 ਪਸ਼ੂ ਤਾਂ ਅੱਜ ਫਾਰਮ ਤੇ ਹੈਗੇ ਆ, ਉਹਨਾਂ 30 ਦਾ ਤਾਂ ਮੈਂ ਰਿਕਾਰਡ ਕਰ ਲਿਆ, ਮੈਂ ਕੱਲ੍ਹ ਨੂੰ ਪੰਜ ਪਸ਼ੂ ਬਾਹਰੋਂ ਖਰੀਦ ਲਿਆ, ਮੇਰੇ ਕੋਲ 35 ਪਸ਼ੂ ਹੋ ਗਏ, ਪਰ ਉਹਨਾਂ ਦਾ ਡਾਟਾ ਮੈਂ ਐਪ 'ਚ ਨਹੀਂ ਪਾਇਆ।
ਜੀ। ਜੀ। ਜੀ ਜੀ।
ਕਿਆ ਮੈਂ ਉਹ ਖੜੇ ਪੈਰ ਜਾਂ ਉਸੇ ਮੌਕੇ 'ਤੇ ਐਪ 'ਚ ਭਰ ਸਕਦਾ ਡਿਟੇਲ ਉਹਨਾਂ ਦੀ?
ਹਾਂ, ਬਿਲਕੁਲ, 2 ਮਿੰਟ ਦਾ ਕੰਮ ਹੈ ਜੀ।
ਅੱਛਾ,
ਉਹ ਕੋਈ ਇਸ਼ੂ ਨਹੀਂ, ਬਸ ਐਡ ਕਰਕੇ ਐਨੀਮਲ ਦੀ ਡਿਟੇਲ ਭਰਨੀ ਹੈ ਤਾਂ ਉਹਦੀ ਪ੍ਰੋਫਾਈਲ ਬਣ ਜਾਊ।
ਠੀਕ ਹੈ। ਸੋ ਇਹਦੇ ਵਿੱਚ ਹਰਦੀਪ ਜੀ ਹੋਰ ਕੀ ਕੀ ਚੀਜ਼ ਹੈਗੀ ਹੈ ਜਿਹੜੀ ਕਿ ਫਾਰਮਰ ਨੂੰ ਦੱਸਣਯੋਗ ਹੈਗੀ ਹੈ? ਜਦੋਂ ਕੋਈ ਮੰਨ ਲਓ ਕਿਸੇ ਨੇ ਆਰਡਰ ਕਰ ਲਿਆ, ਸੋ ਉਹ ਕਦੋਂ ਇੰਸਟਾਲ ਹੋ ਜਾਊਗਾ, ਕੀ ਕੀ ਉਹਦੇ ਲਈ ਪ੍ਰੋਸੈਸ ਹੁੰਦਾ ਹੈਗਾ, ਕੀ ਕੀ ਪ੍ਰੂਫ ਵੀ ਕੀ ਲੱਗਦੇ ਆ?
ਜੀ। ਇਹ ਜੀ, ਇਹਦੇ ਵਿੱਚ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਜਿੱਥੇ ਤੁਹਾਡਾ ਫਾਰਮ ਹੈ, ਉੱਥੇ ਫਾਰਮ 'ਤੇ ਤੁਹਾਡੇ ਲੋਕੇਸ਼ਨ ਦੇ ਉੱਪਰ ਜੀਓ ਦੀ ਰੇਂਜ ਹੋਣੀ ਚਾਹੀਦੀ ਹੈ, ਨੈਟਵਰਕ ਹੋਣਾ ਚਾਹੀਦਾ ਬੇਸਿਕਲੀ।
ਹੂੰ
ਤਾਂ ਕਈ ਏਰੀਆ ਦੇ ਵਿੱਚ ਜਿਵੇਂ ਬਾਰਡਰ ਏਰੀਆ ਵਗੈਰਾ 'ਤੇ ਨੈਟਵਰਕ ਦਾ ਥੋੜ੍ਹਾ ਜਿਹਾ ਰਹਿੰਦਾ, ਤਾਂ ਉੱਥੇ ਫਿਰ ਅਸੀਂ ਪਹਿਲਾਂ ਚੈੱਕ ਕਰਦੇ ਹਾਂ ਜੀ, ਫਿਰ ਔਡਰ ਲੈਂਦੇ ਹਾਂ, ਜਾਂ ਫਾਰਮਰ ਨੂੰ ਹੀ ਦੱਸ ਦਿੰਦੇ ਹਾਂ ਪ੍ਰੋਸੈਸ ਵੀ ਕਿੱਦਾਂ ਚੈੱਕ ਹੁੰਦੀ ਹੈ ਸਪੀਡ, ਉਹ ਕਰਕੇ ਸਾਨੂੰ ਸਕਰੀਨਸ਼ੋਟ ਭੇਜ ਦਿੰਦੇ ਨੇ।
ਹੂੰ
ਦੂਸਰਾ, ਜਦੋਂ ਫਾਰਮਰ ਨੇ ਔਡਰ ਦੇਣਾ ਜੀ, ਫਾਰਮਰ ਦਾ Aadhaar card, PAN card, email ID ਅਤੇ ਫੋਨ ਨੰਬਰ, ਜੋ ਰਜਿਸਟਰਡ ਫੋਨ ਨੰਬਰ ਅਸੀਂ ਕਰਨਾ ਉਹ ਸਾਨੂੰ ਚਾਹੀਦਾ, ਕਿਉਂਕਿ ਡਿਵਾਈਸ ਦੇ ਵਿੱਚ ਫਾਰਮਰ ਦੇ ਨਾਮ ਦਾ ਸਿਮ ਆਊਗਾ ਲੱਗ ਕੇ, ਰਜਿਸਟਰਡ ਸਿਮ ਆਊਗਾ, ਨੈਟਵਰਕ ਬੇਸ ਸਿਸਟਮ ਹੈ।
ਹੂੰ ਹੂੰ ਹੂੰ
ਉਹਦੇ ਵਿੱਚ 15 ਤੋਂ 20 ਦਿਨਾਂ ਦਾ ਪ੍ਰੋਸੈਸ ਲੱਗਦਾ ਜੀ।
ਹੂੰ
ਅਤੇ ਜੋ ਪੇਮੈਂਟ ਹੈ ਉਹ ਫਾਰਮਰ ਤੋਂ ਅਸੀਂ ਐਡਵਾਂਸ ਲੈਂਦੇ ਹਾਂ ਜੀ।
ਹੂੰ
ਐਡਵਾਂਸ ਪੇਮੈਂਟ ਲੈ ਕੇ ਫਾਰਮਰ ਦੀ ਪੇਮੈਂਟ ਜਾਂਦੀ ਹੈ, ਫਿਰ ਉਹ ਡਿਵਾਈਸ ਉਹਦੀ ਸੋਫਟਵੇਅਰ ਅਪਡੇਟ ਹੁੰਦਾ ਅਤੇ ਫਿਰ ਆਉਣ ਤੋਂ ਬਾਅਦ ਉਹ ਸਾਡੇ ਜੋ ਇੰਜੀਨੀਅਰ ਨੇ ਉਹ ਜਾ ਕੇ ਇੰਸਟਾਲ ਕਰਕੇ ਆਉਂਦੇ ਨੇ ਜੀ।
ਠੀਕ ਹੈ।
ਤਾਂ ਇਹ ਪ੍ਰੋਸੈਸ ਹੈ, ਇਹ ਸਾਡਾ ਫਿਕਸ ਪ੍ਰੋਸੈਸ ਹੈ ਜੀ, ਇਹ 'ਚ ਕੋਈ ਚੇਂਜ ਨਹੀਂ ਹੈਗਾ। ਪੇਮੈਂਟ ਫਾਰਮਰ ਦੀ ਪਹਿਲਾਂ ਹੀ ਹੁੰਦੀ ਹੈ, ਕਿਉਂਕਿ ਆਲਰੇਡੀ 2 ਸਾਲ ਤੋਂ ਅਸੀਂ ਇੰਸਟਾਲ ਕਰ ਹੀ ਰਹੇ ਹਾਂ, ਤਾਂ ਉਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਜੀ।
ਹੂੰ ਹੂੰ ਠੀਕ ਹੈ।
ਅਤੇ ਫਾਰਮਰ ਨੂੰ ਇਹ ਜ਼ਰੂਰੀ ਹੈ ਨੈਟਵਰਕ ਅਤੇ ਪੇਮੈਂਟ ਐਡਵਾਂਸ ਜੀ।
ਹੂੰ ਸੋ ਪੇਮੈਂਟ ਦਾ ਤਾਂ ਜਿਹਨੇ ਫਾਰਮਰ ਨੇ ਲਵਾਉਣਾ ਹੀ ਹੈ, ਸੋ ਉਹ ਤਾਂ ਮਤਲਬ ਆਪਦਾ ਪੇਮੈਂਟ ਕਰ ਹੀ ਦਿੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਸੋ ਇਹਦੇ ਵਿੱਚ ਹਰਦੀਪ ਜੀ ਆਪਾਂ ਗੱਲ ਕਰੀਏ ਕਿ ਇਹ ਟੈਗ ਜਿਹੜੇ ਆਪਾਂ ਗਲਾਂ ਦੇ ਵਿੱਚ ਪਾ ਰਹੇ ਆ, ਇਹਦੇ ਵਿੱਚ ਤੁਸੀਂ ਹੀਟ ਵੀ ਦੱਸਤੀ, ਪਸ਼ੂ ਜਗਾਲੀ ਕਿੰਨੀ ਕਰਦਾ ਉਹ ਵੀ ਦੱਸਤਾ, AI ਕਦੋਂ ਹੋ ਗਈ ਉਹ ਵੀ ਦੱਸਦਾ।
ਜੀ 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 ਜੀ
ਕਿਆ ਇਹ ਪਸ਼ੂ ਦਾ ਟੈਂਪਰੇਚਰ ਦੱਸਦਾ ਵੀ ਬੋਡੀ ਟੈਂਪਰੇਚਰ ਕਿੰਨਾ ਹੈ ਪਿਆ ਅੱਜ, ਉਹਦਾ ਟੈਂਪਰੇਚਰ ਡਾਊਨ ਹੋਇਆ ਜਾਂ ਅਪ ਹੋਇਆ? ਕੀ ਇਹ ਕਲੇਮ ਹੁੰਦਾ ਹੈ? ਕਿਆ ਬਾਕੀ ਕੰਪਨੀਆਂ ਹੈਗੀਆਂ ਜਿਹੜੀਆਂ ਹੋਰ ਵੱਖ-ਵੱਖ ਕੰਪਨੀਆਂ ਆਉਂਦੀਆਂ, ਕਿਆ ਉਹ ਇਹ ਕਲੇਮ ਕਰਦੀਆਂ ਵੀ ਹੈਗੇ ਇਹਨਾਂ ਦੇ ਵਿੱਚ ਟੈਂਪਰੇਚਰ ਦੱਸਣ ਦੀ?
ਜੀ ਜੀ, ਬਿਲਕੁਲ, ਇਹ ਤੁਹਾਡਾ ਪੁਆਇੰਟ ਬਹੁਤ ਵੈਲਿਡ ਹੈ ਜੀ, ਕਿਉਂਕਿ ਇੱਕ ਕੰਪਨੀ ਇੱਕ ਦੋ ਹੈਗੀਆਂ ਨੇ ਜੋ ਕਹਿੰਦੇ ਨੇ ਵੀ ਟੈਂਪਰੇਚਰ ਵੀ ਅਸੀਂ ਦੱਸਦੇ ਹਾਂ, ਪਰ ਐਕਚੁਅਲ ਦੇ ਵਿੱਚ ਐਨੀਮਲ ਦਾ ਜੋ ਟੈਂਪਰੇਚਰ ਹੈ ਉਹ ਆਊਟਰ ਬੋਡੀ ਤੋਂ ਤੁਸੀਂ ਐਕੂਰੇਟ ਨਹੀਂ ਦੱਸ ਸਕਦੇ, ਕਿਉਂਕਿ ਫਰਜ਼ ਕਰੋ ਤੁਸੀਂ ਟੈਗ ਲਾਇਆ ਅਤੇ ਤੁਹਾਡੇ ਐਨੀਮਲ ਨੂੰ ਟੈਂਪਰੇਚਰ ਹੈਗਾ ਅਤੇ ਤੁਹਾਡਾ ਐਨੀਮਲ ਜਾ ਕੇ ਸ਼ਾਵਰ ਦੇ ਨੀਚੇ ਚਲਾ ਗਿਆ, ਪੱਖੇ ਚੱਲ ਰਹੇ ਨੇ, ਤਾਂ ਉਹ ਟੈਗ ਤਾਂ ਠੰਡਾ ਹੋ ਜਾਊਗਾ ਬਾਹਰੋਂ, ਕਿਉਂਕਿ ਉਹਨੂੰ ਬਾਹਰੋਂ ਕੂਲਿੰਗ ਦੇਤੀ ਆਪਾਂ ਨੇ, ਤਾਂ ਉਹ ਟੈਂਪਰੇਚਰ ਜੋ ਹੋਊਗਾ ਉਹ ਉਸ ਟਾਈਮ ਦਾ ਉਹ ਗਲਤ ਦੱਸੂਗਾ ਜੀ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
ਤਾਂ ਆਊਟਰ ਬਾਡੀ ਤੋਂ ਐਨੀਮਲ ਦਾ ਟੈਂਪਰੇਚਰ ਲੈਣਾ ਉਹ ਮਤਲਬ ਕੋਈ ਸਹੀ ਤਰੀਕਾ ਨਹੀਂ ਹੈਗਾ। ਤਾਂ ਅਸੀਂ ਉਸ ਚੀਜ਼ ਤੋਂ ਬਿਲਕੁਲ ਕਹਿੰਦੇ ਹਾਂ ਵੀ ਇਹ ਨਹੀਂ ਸਾਡਾ ਟੈਗ ਕਰਦਾ।
ਠੀਕ ਹੈ। ਹੂੰ ਹੂੰ ਹੂੰ
ਤਾਂ ਕਈ ਫਾਰਮਰ ਪੁੱਛਦੇ ਨੇ ਵੀ ਤੁਹਾਡਾ ਕੀ ਟੈਂਪਰੇਚਰ ਦੱਸਦਾ, ਤਾਂ ਅਸੀਂ ਕਹਿੰਦੇ ਵੀ ਨਹੀਂ ਦੱਸਦਾ, ਪਰ ਕਿਉਂਕਿ ਇਹ ਟੈਕਨੋਲੋਜੀ ਹਾਲੇ ਤੱਕ ਡਿਵੈਲਪ ਹੀ ਨਹੀਂ ਹੋਈ।
ਹੂੰ ਠੀਕ ਹੈ।
ਜਦੋਂ ਇਹ ਹੋਊਗਾ ਵੀ ਆਪ ਤੁਸੀਂ ਗਲ ਵਾਲੇ ਟੈਗ ਦੇ ਨਾਲ ਟੈਂਪਰੇਚਰ ਦੱਸ ਸਕੋਗੇ, ਤਾਂ ਡੈਫੀਨੇਟਲੀ ਅਸੀਂ ਉਹ ਫੀਚਰ ਐਡ ਕਰ ਦਾਂਗੇ, ਪਰ ਹਾਲੇ ਤੱਕ ਉਹ ਟੈਕਨੋਲੋਜੀ ਸਹੀ ਨਹੀਂ ਹੈਗੀ। ਜੇ ਕੋਈ ਕਲੇਮ ਕਰਦਾ ਤਾਂ ਉਹ ਸਾਨੂੰ ਨਹੀਂ ਪਤਾ ਵੀ ਕਿਸ ਬੇਸ 'ਤੇ ਕਰਦਾ ਜੀ।
ਠੀਕ ਹੈ। ਸੋ ਮਤਲਬ ਟੈਂਪਰੇਚਰ ਦੇ ਲਈ ਤਾਂ ਥਰਮਾਮੀਟਰ ਦੀ ਲੋੜ ਪਊਗੀ, ਉਸੇ ਨਾਲ ਆਊਗੀ।
ਥਰਮਾਮੀਟਰ ਦੀ ਹੀ ਐਕੂਰੇਸੀ ਉਸੇ ਨਾਲ ਆਊਗੀ।
ਇਸ ਤੋਂ ਇਲਾਵਾ ਟੈਂਪਰੇਚਰ ਆਪਾਂ ਵੈਸੇ ਵੀ ਟੈਗ ਦੇ ਨਾਲ ਜਾਂ ਹੋਰ ਕੋਈ ਮਾਧਿਅਮ ਹੈ ਹੀ ਨਹੀਂ ਹੈਗਾ, ਬਾਹਰੋਂ ਆਪਾਂ ਚੈੱਕ ਨਹੀਂ ਕਰ ਸਕਦੇ ਅੰਦਰ ਕੀ ਹੈ ਜੀ।
ਬਿਲਕੁਲ। ਹਾਂ, ਨਹੀਂ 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 ਕਰ ਸਕਦੇ ਜੀ।
ਸੋ ਕਿਸਾਨ ਵੀਰੋ, ਇਹਦੇ 'ਚ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਾਂ ਇਹ ਟੈਗ ਜਿਹੜੇ ਹੈਗੇ ਪਸ਼ੂਆਂ ਦੇ ਲਈ। ਤੁਹਾਨੂੰ ਕਿਸੇ ਨੂੰ ਵੀ ਚਾਹੀਦੇ ਹੋਵੇ, ਕਿਸੇ ਵੀ ਤਰ੍ਹਾਂ ਦਾ ਕੁਝ ਵੀ ਤੁਹਾਡਾ ਸਵਾਲ ਹੈਗਾ, ਤੁਸੀਂ ਪ੍ਰੋਡਕਟ ਵੀ ਖਰੀਦਣਾ, ਤੁਸੀਂ ਆਪਣੀ ਖੇਤੀ ਐਪ ਤੇ ਜਾ ਕੇ ਇਹ ਪ੍ਰੋਡਕਟ ਜਿਹੜਾ ਘਰੇ ਬੈਠੇ ਸਾਨੂੰ ਆਰਡਰ ਦੇ ਸਕਦੇ ਹੋ। ਸੋ ਸਾਡਾ ਤੁਹਾਡਾ ਜਿਹੜਾ ਆਰਡਰ ਕੋਈ ਵੀ ਹੋਊਗਾ, ਸਾਡੇ ਵੱਲੋਂ ਡਾਇਰੈਕਟ ਇਹਨਾਂ ਨੂੰ ਪਹੁੰਚਦਾ ਹੋ ਜਾਊਗਾ। ਸੋ ਤੁਹਾਡੇ ਫਾਰਮ ਤੇ ਆਪ ਹੀ ਤੁਹਾਡੇ ਨਾਲ ਗੱਲ ਕਰਕੇ ਕਿਵੇਂ ਇੰਸਟਾਲ ਕਰਨਾ, ਕੀ ਕੀ ਇਹਦੇ 'ਚ ਹੈਗਾ, ਜੋ ਵੀ ਇਹਨਾਂ ਨੂੰ ਜ਼ਰੂਰੀ ਗੱਲਾਂ ਹੈਗੀਆਂ ਤੁਹਾਡੇ ਤੋਂ ਪੁੱਛ ਕੇ, ਜਿਹੜੇ ਵੀ ਇਹਨਾਂ ਨੂੰ ਜ਼ਰੂਰੀ ਡਾਕੂਮੈਂਟ ਚਾਹੀਦੇ ਹੋਣਗੇ, ਉਹ ਤੁਹਾਡੇ ਨਾਲ ਕੋਆਰਡੀਨੇਸ਼ਨ ਕਰਕੇ ਤੁਹਾਡੇ ਫਾਰਮ ਤੇ ਲਗਾ ਦੇਣਗੇ। ਸੋ ਬਾਕੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਐਪ ਦੇ ਵਿੱਚ ਸਵਾਲ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਵੀਡੀਓ ਦੇ ਨੀਚੇ ਆਪਣੇ ਕਮੈਂਟ ਕਰ ਸਕਦੇ ਹੋ। ਤੁਸੀਂ ਜੇ ਲਗਵਾਉਣੇ ਹੈਗੇ ਆ ਤਾਂ ਤੁਸੀਂ ਆਪਦੇ ਨੰਬਰ ਵੀ ਸਾਨੂੰ ਜਿਹੜੇ ਹੈਗੇ ਉੱਥੇ ਵੀਡੀਓ ਦੇ ਵਿੱਚ ਦੇ ਸਕਦੇ ਹੋ। ਸੋ ਸਾਡੀ ਟੀਮ ਤੁਹਾਨੂੰ ਸੰਪਰਕ ਕਰੇਗੀ ਤੇ ਇਹਨੂੰ ਜਿਹੜਾ ਲਗਾਉਣ ਦਾ ਪੂਰਾ ਪ੍ਰੋਸੈਸ ਹੈ ਉਹਦੇ ਬਾਰੇ ਜਾਣਕਾਰੀ ਦੇਵੇਗੀ। ਸੋ ਇਸੇ ਤਰ੍ਹਾਂ ਤੁਸੀਂ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਬਹੁਤ ਬਹੁਤ ਧੰਨਵਾਦ ਜੀ।